ਮੈਨੂੰ ਪਿਆਰ ਆ ਜੀ ਹੁਣ ਪਿੰਡ ਨਾਲ, ਪਰ ਇਹ ਜਿਹੜੀ ਧਰਤੀ ਹੈ ਇਹਨੇ ਦਿੱਤਾ ਜੀ ਸਾਰਾ ਕੁਝ।
ਬਿਲਕੁਲ।
ਜੋ ਅੱਜ ਜੇ ਉੱਥੇ ਰਹਿਣ ਜੋਗੇ ਹੋਏ ਆ ਤੇ ਇਹਦੇ ਕਰਕੇ ਹੋਏ ਆ ਜੀ।
ਵੀ ਤੁਸੀਂ ਇਹ ਸੋਚਦੇ ਹੋ ਜੇ ਤੁਸੀਂ ਆਸਟ੍ਰੇਲੀਆ ਦੇ ਇੱਕ ਪੜਾਅ ਨਾ ਲਾਇਆ ਹੁੰਦਾ, ਸ਼ਾਇਦ ਤੁਸੀਂ ਵੀ ਲਾਡਲੇ ਪੁੱਤ ਤੇ ਕਿਤੇ ਨਾ ਕਿਤੇ ਹੋਰ ਗੱਲਾਂ 'ਚ ਹੁੰਦੇ।
ਕਈ ਲਾਈਫ ਦੇ ਇਹੋ ਜਿਹੇ ਡਿਸੀਜਨ ਆ ਜਿਹੜੇ ਇੱਥੋਂ ਕਰਕੇ ਸਟੈਪ ਬੈਕ ਲੈ ਲੈਂਦੇ ਹਾਂ ਹੁਣ ਆਪਾਂ।
ਤੁਸੀਂ ਉਦੋਂ ਪਹਿਲਾਂ ਹੀ ਸੋਚ ਸੀ ਵੀ ਮੈਂ ਜਾ ਕੇ ਆਸਟ੍ਰੇਲੀਆ ਗਾਉਣ ਵਾਸਤੇ ਇਸ ਲਾਈਨ 'ਚ ਜਾਊਂਗਾ, ਜਾਂ ਇਹ ਕੀ ਸਬੱਬ ਬਣਿਆ ਇੱਧਰ ਆਉਣ ਦਾ?
ਓਬਵੀਅਸਲੀ ਮੈਂ ਇਨਵੋਲਵ ਸੀਗਾ ਸ਼ੋਜ਼ ਕਰਾਉਣ ਦੇ ਵਿੱਚ ਇਨਵੋਲਵ ਸੀਗਾ, ਕਈ ਸ਼ੋਅ ਇੱਥੇ ਕਰਾਏ ਵੀ ਆ।
ਜੀ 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 ਜੀ।
ਫਿਰ ਉਹ ਤੋਂ ਬਾਅਦ ਰਿਅਲਾਈਜ਼ ਹੋਇਆ ਪੈਸੇ ਤਾਂ ਸਾਰੇ ਸਿੰਗਰ ਲੈ ਜਾਂਦੇ ਆ, ਜਿਹੜੇ ਪ੍ਰਮੋਟਰ ਆ ਉਹ ਤਾਂ ਵਿਹਲੇ ਹੋ ਜਾਂਦੇ। ਸੋ ਫਿਰ ਉਹ ਤੋਂ ਬਾਅਦ ਰਿਅਲਾਈਜ਼ ਕੀਤਾ ਵੀ ਲੈਟਸ ਸਿੰਗ। ਹੋ ਬਹੁਤ ਕਮਾਇਆ ਬਾਪੂ ਨੇ, ਮੈਨੂੰ ਸ਼ੌਂਕੀ ਵੀ ਬਣਾਇਆ ਬਾਪੂ ਨੇ, ਆਪ ਅੱਠ ਵੀ ਨਾ ਕੀਤੀਆਂ ਸੀ ਪੂਰੀਆਂ, ਮੈਨੂੰ ਕਾਲਜ ਚ ਲਾਇਆ ਬਾਪੂ ਨੇ, ਆਸਟ੍ਰੇਲੀਆ ਪੜ੍ਹਾਇਆ ਬਾਪੂ ਨੇ। ਸਾਰੀ ਜ਼ਿੰਦਗੀ ਹੀ ਫੋਰਡ ਉਹਨੇ ਹੱਕਿਆ, ਸਾਰੀ ਜ਼ਿੰਦਗੀ ਹੀ ਫੋਰਡ ਉਹਨੇ ਹੱਕਿਆ, ਨਾ ਹੀ ਥੱਕਿਆ ਉਹ ਮਰ ਮਰ ਕੇ। ਜੱਟ ਔਡੀਆਂ 'ਚ ਘੁੰਮਦਾ ਫਿਰੇ ਉਹ ਇੱਕ ਬਾਪੂ ਵਾਲੇ ਫੋਰਡ ਕਰਕੇ, ਜੱਟ ਦੁਨੀਆ 'ਚ ਘੁੰਮਦਾ ਫਿਰੇ ਉਹ ਇੱਕ ਬਾਪੂ ਵਾਲੇ ਫੋਰਡ ਕਰਕੇ। ਗਾਣੇ ਮੈਂ ਜ਼ਰੂਰ ਗਾਏ ਆ ਜੀ, ਪਰ I can not tell my dad ਕਿ ਆਈ ਲਵ you dad.
ਹੂੰ ਹੂੰ
ਉਹਨਾਂ ਨੂੰ ਪਤਾ ਆ ਵੀ ਮੇਰਾ ਮੁੰਡਾ ਮੈਨੂੰ ਬਹੁਤ ਪਿਆਰ ਕਰਦਾ। ਇਹ ਉਹ ਗਾਣੇ ਨੇ ਜੀ, ਇਹ ਜੇ ਕੱਲ੍ਹ ਨੂੰ ਮੈਂ ਮਰ ਮੁਰ ਵੀ ਗਿਆ ਤੇ ਚੇਤੇ ਕਰਨਗੇ ਲੋਕ ਵੀ ਹਾਂ ਵੀ ਗਾਏ ਸੀ। ਮੇਰੇ ਮੰਮੀ ਡੈਡੀ ਜਿਉਂਦੇ ਆ, ਮੈਂ ਹੁਣ ਟਾਈਮ ਸਪੈਂਡ ਕਰ ਰਿਹਾ ਉਹਨਾਂ ਦੇ ਨਾਲ।
ਹੂੰ
ਜਿਨ੍ਹਾਂ ਕੋਲੇ ਨਹੀਂ ਹੈਗੇ ਉਹ ਰਿਅਲਾਈਜ਼ ਕਰਦੇ ਆ, ਸ਼ਾਇਦ ਮੈਂ ਫੋਨ ਤੇ ਗੱਲ ਕਰ ਲੈਂਦਾ, ਸ਼ਾਇਦ ਮੈਂ ਉਹਨਾਂ ਕੋਲੇ ਹੁੰਦਾ।
ਰਿਅਲਾਈਜ਼ ਕਰਦੇ। ਹੂੰ
ਸ਼ੌਂਕ ਨਾਲ ਹੀ ਚੀਜ਼ਾਂ ਕੀਤੀਆਂ ਤੇ ਮੈਨੂੰ ਲੱਗਦਾ ਪ੍ਰਮਾਤਮਾ ਜਦੋਂ ਤੱਕ ਇਹ ਮਿਹਰ ਬਣਾਈ ਰੱਖੇ ਮੈਂ ਸ਼ੌਂਕ ਨਾਲ ਹੀ ਕਰੂੰਗਾ ਜੀ, ਨਹੀਂ ਫਿਰ ਮੈਂ ਛੱਡ ਦੂੰਗਾ।
ਨਹੀਂ ਨਹੀਂ ਪਰ ਹਾਂ, ਨਹੀਂ
ਜੇ ਮੇਰਾ ਸ਼ੌਂਕ ਨਹੀਂ ਰਿਹਾ ਮੈਂ ਉਸੇ ਦਿਨ ਹੀ ਛੱਡ ਦੇਣੀ।
ਤੁਸੀਂ ਕੱਲ੍ਹ ਨੂੰ ਐਡਲੇਡ ਦਾ ਜਿਹੜਾ ਮੇਲਾ ਹੋ ਰਿਹਾ ਤੇ ਐਤਕੀ ਹੋ ਵੀ ਬੜੇ ਵਧੀਆ ਥਾਂ ਤੇ ਰਿਹਾ, ਸਿਟੀ ਦੇ ਵਿੱਚ ਆ ਬਿਲਕੁਲ, ਜਿੱਥੇ ਸਿੱਖ ਖੇਡਾਂ ਹੋਈਆਂ ਸੀ ਐਲਿਸ ਪਾਰਕ ਦੇ ਵਿੱਚ। ਤੁਸੀਂ ਆਓ, ਬਾਈ ਗਗਨ ਹੋਰੇ ਰੌਣਕਾਂ ਲਾਉਣਗੇ।
ਮੈਂ ਚਾਹੁੰਦਾ ਤੁਸੀਂ ਸਾਰੇ ਆਓ ਤੇ ਮੈਂ ਚਾਹੁੰਦਾ ਆਪਾਂ ਮੈਮਰੀਜ਼ ਕ੍ਰੀਏਟ ਕਰਕੇ ਜਾਈਏ ਸ਼ੋਅ ਤੋਂ, and I will make sure ਕਿ ਤੁਸੀਂ ਫਨ ਤੇ ਉਹਦੇ ਨਾਲ ਨਾਲ ਤੁਹਾਨੂੰ ਮੈਂ ਸਾਰਾ ਕੁਝ ਚੇਤੇ ਕਰਾ ਕੇ ਜਾਊਂਗਾ।
Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਮੇਲਿਆਂ ਦੀ ਧਰਤੀ ਹੈ ਜੀ ਐਡਲੇਡ। ਕੀ ਆਸਟ੍ਰੇਲੀਆ ਸਾਰੀ ਨੂੰ ਜੇ ਕਹੀਏ ਤਾਂ ਮੇਲੇ ਸਾਰੇ ਆਸਟ੍ਰੇਲੀਆ 'ਚ ਲੱਗਦੇ ਆ, ਪਰ ਜਦੋਂ ਸਾਊਥ ਆਸਟ੍ਰੇਲੀਆ ਦੀ ਗੱਲ ਆ ਜਾਂਦੀ ਹੈ ਤਾਂ ਉਹਨੂੰ ਕਹਿੰਦੇ ਹੀ ਮੇਲਿਆਂ ਦੀ ਧਰਤੀ ਆ। ਤੇ ਜਦੋਂ ਸਾਊਥ ਆਸਟ੍ਰੇਲੀਆ ਦੀ ਗੱਲ ਆ ਜਾਂਦੀ ਹੈ ਤੇ ਲੈ ਦੇ ਕੇ ਐਡਲੇਡ ਸ਼ਹਿਰ ਹੀ ਸਾਹਮਣੇ ਆਉਂਦਾ, ਤੇ ਐਡਲੇਡ ਦੇ ਵਿੱਚ ਕੋਈ ਦਿਨ ਦਿਹਾੜਾ ਨਹੀਂ ਹੁੰਦਾ ਜਦੋਂ ਇੱਥੇ ਕੋਈ ਮੇਲਾ ਨਾ ਹੋਵੇ। ਅਸੀਂ ਚਲੋ ਪੰਜਾਬੀ ਤਾਂ ਥੋੜ੍ਹੇ ਜਿਹੇ ਪਛੜ ਕੇ ਸ਼ੁਰੂ ਹੋਏ ਆ, ਪਰ ਇਹ ਮੇਲੇ ਇੱਥੇ ਸਦੀਆਂ ਤੋਂ ਲੱਗਦੇ ਆਏ ਆ, ਜਦੋਂ ਦੀ ਐਡਲੇਡ ਦੀ ਹਿਸਟਰੀ ਆ, ਇਤਿਹਾਸ ਆ। ਪੰਜਾਬੀਆਂ ਦੇ ਮੇਲੇ ਹੁਣ ਹਰ ਵੀਕਐਂਡ ਤੇ ਆ ਤੇ ਸੀਜ਼ਨ ਦੀ ਸ਼ੁਰੂਆਤ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਬਹੁਤ ਸਾਰੇ ਮੇਲੇ ਦੇਖਣ ਨੂੰ ਮਿਲਣੇ ਆ। ਪਰ ਜਿਹੜਾ ਹੁਣ ਮੈਂ ਲੇਟੈਸਟ ਮੇਲੇ ਦੀ ਗੱਲ ਕਰਦੇ ਆ, ਉਹ ਹੈ ਜੀ ਐਡੀਲੇਡ ਦਾ ਮੇਲਾ, ਮੇਲਾ ਐਡੀਲੇਡ ਦਾ ਜਾਂ ਤੁਸੀਂ ਕਹਿ ਸਕਦੇ ਹੋ। ਸਰਦਾਰ ਗੁਰਮੀਤ ਸਿੰਘ ਵਾਲੀਆ ਅਕਸਰ ਆਏ ਸਾਲ ਇਹ ਮੇਲਾ ਕਰਾਉਂਦੇ ਆ ਤੇ ਪੰਜਵਾਂ ਸਾਲ ਹੋ ਗਿਆ ਤੇ ਹਰ ਵਾਰ ਕੋਈ ਨਾ ਕੋਈ ਬਹੁਤ ਹੀ ਮਿਆਰੀ ਤੇ ਵਧੀਆ ਸਿੰਗਰ ਉੱਥੇ ਬੁਲਾਇਆ ਜਾਂਦਾ ਆ। ਸਾਡੀ ਵੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਉਹਨਾਂ ਜਿਹੜੇ ਮਿਆਰੀ ਲੋਕ ਆਉਂਦੇ ਆ ਉਹਨਾਂ ਨੂੰ ਤੁਹਾਡੇ ਰੂਬਰੂ ਕਰੀਏ। ਤੇ ਅੱਜ ਵੀ ਸਾਡੇ ਕੋਲੇ ਜਿਹੜੇ ਨੌਜਵਾਨ ਪਹੁੰਚੇ ਆ, ਇਹ ਨੌਜਵਾਨ ਸਿੰਗਰ ਨੇ ਵੱਖਰੀ ਲੀਹ ਪਾਈ, ਵੱਖਰੇ ਰਾਹ ਤੁਰਿਆ, ਰਿਸਕ ਵਾਲੇ ਰਾਹ ਤੁਰਿਆ ਤੇ ਪਰ ਆਪਦਾ ਥਾਂ ਬਣਾ ਲਿਆ। ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੁੰਦਾ, ਜਦੋਂ ਆਮ ਹੀ ਗਿਲੇ ਸ਼ਿਕਵੇ ਕਰਦੇ ਤੁਹਾਨੂੰ ਗਾਇਕ ਗੀਤਕਾਰ ਮਿਲ ਜਾਣਗੇ ਵੀ ਅਸੀਂ ਚੰਗਾ ਗਾਇਆ, ਚੰਗਾ ਲਿਖਿਆ, ਪਰ ਸਾਨੂੰ ਥਾਂ ਨਹੀਂ ਮਿਲਿਆ। ਪਰ ਉਹ ਕਰਮਾਂ ਵਾਲੇ ਲੋਕ ਹੁੰਦੇ ਆ ਜਿਹੜਾ ਚੰਗਾ ਗਾ ਕੇ, ਚੰਗਾ ਲਿਖ ਕੇ ਵੀ ਆਪਣਾ ਥਾਂ ਬਣਾ ਲੈਂਦੇ ਆ। ਹੁਣ ਅੱਜ ਕੱਲ੍ਹ ਭਾਵੇਂ ਉਹ ਪੰਜਾਬ 'ਚ ਇੰਡੀਆ ਦੀ ਧਰਤੀ ਦੇ ਉੱਤੇ ਰਹਿੰਦੇ ਆ, ਪਰ ਹੈ ਸਾਡੇ ਆਪਣੀ ਆ, ਆਸਟ੍ਰੇਲੀਆ ਤੋਂ ਆ, ਆਸਟ੍ਰੇਲੀਆ 'ਚ ਹੀ ਗਰੋ ਅਪ ਹੋਏ ਆ ਤੇ ਇਹ ਹੁਣ ਅੱਜ ਕੱਲ੍ਹ ਉਹ ਪੰਜਾਬ 'ਚ ਆ। ਬਿਲਕੁਲ ਬਹੁਤੇ ਤੁਹਾਡੇ 'ਚੋਂ ਪਛਾਣ ਗਏ ਹੋਣਗੇ ਬਾਈ ਗਗਨ ਕੋਕਰੀ। ਸੋ ਕਈਆਂ ਨੇ ਸ਼ੁਰੂ 'ਚ ਗਗਨ ਸੰਧੂ ਸੁਣਿਆ ਹੋਣਾ ਤੇ ਫਿਰ ਬਾਅਦ 'ਚ ਗਗਨ ਕੋਕਰੀ, ਕੋਕਰੀ ਪਿੰਡ ਸਾਰੀ ਦੁਨੀਆ 'ਚ ਜਿਹੜਾ ਮਸ਼ਹੂਰ ਕਰ ਦਿੱਤਾ ਬਾਈ ਹੋਰਾਂ ਨੇ। ਸੋ ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਨਾਲ ਹੀ ਆਪਾਂ ਉਹਨਾਂ ਤੋਂ ਇਹ ਜਿਹੜੇ ਰਿਸਕ ਵਾਲੀ ਜਿਹੜੀ ਉਹਨਾਂ ਨੇ ਲਾਈਨ ਚੁਣੀ ਸੀ ਉਹਦੇ ਬਾਰੇ 'ਚ ਗੱਲਬਾਤ ਕਰਦੇ ਆ। ਸੋ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ ਜੀ?
ਬਹੁਤ ਚੜ੍ਹਦੀ ਕਲਾ। ਤੁਸੀਂ ਪਹਿਲਾਂ ਤਾਂ ਐਂ ਦੱਸੋ, ਸਾਨੂੰ ਐ ਹੁੰਦਾ ਵੀ ਅਸੀਂ ਤਾਂ ਆਸਟ੍ਰੇਲੀਅਨ ਕਹਿ ਕੇ ਹੁਣ ਤੱਕ ਮਾਣ ਮਹਿਸੂਸ ਕਰ ਰਹੇ, ਤੁਸੀਂ ਇੰਡੀਆ ਚਲ ਗਏ।
ਹਾਂਜੀ, ਨਹੀਂ ਦੇਖੋ ਜੀ, ਜਿਹੜੀ ਬੇਸਿਕਲੀ ਕੀ ਹੁੰਦੀ ਆ ਵੀ ਇੱਕ ਕਰਮ ਭੂਮੀ ਤੇ ਇੱਕ ਮਾਂ ਭੂਮੀ, ਜਨਮ ਭੂਮੀ ਹੋ ਗਈ ਆਪਣੀ।
ਜੀ, ਜਨਮ ਭੂਮੀ, ਬਿਲਕੁਲ ਬਿਲਕੁਲ
ਸੋ ਜਿਹੜੀ ਕਰਮ ਭੂਮੀ ਆ ਉਹ ਰਹਿੰਦੀ ਤੁਹਾਡੇ ਨਾਲ ਹੀ ਆ, ਕਿਉਂਕਿ ਲਾਈਫ ਦੇ ਇਹੋ ਜਿਹੇ ਪੜਾਅ ਇੱਥੇ ਆ ਕੇ, ਆਸਟ੍ਰੇਲੀਆ ਆ ਕੇ, ਆਪਣੀ ਤਾਂ ਇਹੀ ਹੈ ਜੀ ਸਾਰਿਆਂ ਦੀ।
ਜੀ। ਹਾਂਜੀ ਹਾਂਜੀ ਜੀ,
ਸੋ ਇਹੋ ਜਿਹੇ ਪੜਾਵਾਂ 'ਚ ਲੰਘੇ ਹੋਏ ਆ, ਉਹ ਕਦੇ ਨਿਕਲਣੇ ਨਹੀਂ।
ਬਿਲਕੁਲ।
ਤੇ ਹਾਂ ਠੀਕ ਆ, ਮੈਂ ਆਪਦੇ ਮੰਮੀ ਡੈਡੀ ਲਈ ਪਿੰਡ ਰਹਿੰਦਾ ਜੀ, because ਮੇਰੇ ਮੰਮੀ ਡੈਡੀ ਨੂੰ ਸ਼ਾਇਦ ਬਾਹਰ ਰਹਿਣਾ ਉਹਨਾਂ ਲਈ, ਮੈਨੂੰ ਇਹ ਲੱਗਿਆ ਕਿ ਹਰ ਕਿਸੇ ਦੇ ਬਜ਼ੁਰਗ ਡਿਫਰੈਂਟ ਹੁੰਦੇ, ਹਰ ਇਨਸਾਨ ਡਿਫਰੈਂਟ ਹੁੰਦਾ, ਸ਼ਾਇਦ ਉਹ ਇੰਨਾ ਕੰਫਰਟੇਬਲ ਨਹੀਂ ਫੀਲ ਕਰਦੇ ਸੀਗੇ ਇੱਥੇ ਰਹਿਣਾ।
ਹੂੰ ਹੂੰ ਹੂੰ
ਸੋ ਪਿੰਡ ਰਹਿੰਦੇ ਆ ਜੀ, ਮੈਂ ਵੀ ਉਹਨਾਂ ਕਰਕੇ ਪਿੰਡ ਰਹਿੰਦਾ ਤੇ ਮੈਨੂੰ ਪਿਆਰ ਆ ਜੀ ਹੁਣ ਪਿੰਡ ਨਾਲ। ਪਰ ਇਹ ਜਿਹੜੀ ਧਰਤੀ ਹੈ ਇਹਨੇ ਦਿੱਤਾ ਜੀ ਸਾਰਾ ਕੁਝ, ਜੋ ਅੱਜ ਜੇ ਉੱਥੇ ਰਹਿਣ ਜੋਗੇ ਹੋਏ ਆ ਤੇ ਇਹਦੇ ਕਰਕੇ ਹੋਏ ਆ ਜੀ।
ਬਿਲਕੁਲ ਇਹਦੇ ਕਰਕੇ। ਸੋ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਵੀ ਸਾਨੂੰ ਇਹ ਬੰਦੇ ਵੀ ਇਹੀ ਬਣਾਉਂਦਾ ਮੁਲਕ।
100% ਜੀ।
ਤੁਸੀਂ ਇਹ ਸੋਚਦੇ ਹੋ, ਮੈਂ ਫਰੈਂਕਲੀ ਟੂ ਬੀ ਫਰੈਂਕ, ਵੀ ਤੁਸੀਂ ਇਹ ਸੋਚਦੇ ਹੋ ਜੇ ਤੁਸੀਂ ਆਸਟ੍ਰੇਲੀਆ ਦੇ ਇੱਕ ਪੜਾਅ ਨਾ ਲਾਇਆ ਹੁੰਦਾ, ਸ਼ਾਇਦ ਤੁਸੀਂ ਵੀ ਲਾਡਲੇ ਪੁੱਤ ਤੇ ਕਿਤੇ ਨਾ ਕਿਤੇ ਹੋਰ ਗੱਲਾਂ 'ਚ ਹੁੰਦੇ, ਜਿਹੜੀਆਂ ਆਸਟ੍ਰੇਲੀਆ ਨੇ ਕਹਿ ਸਿਖਾਤਾ ਵੀ ਨਹੀਂ, ਕੰਮ ਵੀ ਜ਼ਰੂਰੀ ਆ, ਕਦਰ ਵੀ ਜ਼ਰੂਰੀ ਆ, ਕਲਚਰ ਵੀ ਜ਼ਰੂਰੀ ਆ, ਮਾਂ ਬਾਪ ਵੀ ਜ਼ਰੂਰੀ ਆ।
ਹਾਂਜੀ। ਹਾਂਜੀ। ਆਸਟ੍ਰੇਲੀਆ ਮੈਂ ਨਾ ਜਿਵੇਂ ਹੁਣ ਮੈਂ ਕਾਫੀ ਟਰੈਵਲ ਕਰਦਾ ਜੀ ਲਾਈਫ 'ਚ, ਰੱਬ ਨੇ ਮੈਨੂੰ ਟਰੈਵਲ ਬਹੁਤ ਦਿੱਤਾ।
ਜੀ।
ਹੁਣ ਤਾਂ ਸ਼ਾਇਦ ਥੋੜ੍ਹਾ ਜਿਹਾ ਘੱਟ ਗਿਆ ਹੋਵਾਂ, ਪਰ ਮੈਂ ਪਿਛਲੇ 10 ਸਾਲ ਬਹੁਤ ਟਰੈਵਲ ਕੀਤਾ ਜੀ।
ਹੂੰ ਹੂੰ ਹੂੰ
ਆਲਮੋਸਟ ਜਿਹੜੀ ਜਿਹੜੀ ਕੰਟਰੀ ਦੇ ਵਿੱਚ ਪੰਜਾਬੀ ਰਹਿੰਦੇ ਆ, ਮੈਂ ਉੱਥੇ ਗਿਆ।
ਹੂੰ ਹੂੰ
ਮੈਨੂੰ ਮੌਕਾ ਮਿਲਿਆ ਉੱਥੋਂ ਦੇ ਵਧੀਆ ਵਧੀਆ ਬੰਦਿਆਂ ਨਾਲ ਮਿਲਣ ਦਾ, ਕੋਈ ਬਿਜ਼ਨਸਮੈਨ ਵੱਡਾ, ਕੋਈ ਲੀਡਰ ਵੱਡੇ ਜਿਹੜੇ ਪੰਜਾਬੀ ਦੇ, ਪੰਜਾਬ ਤੋਂ ਬਿਲੋਂਗ ਕਰਦੇ ਨੇ ਪਰ ਵੱਡੇ ਲੀਡਰ ਨੇ ਉੱਥੇ।
ਹੂੰ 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 ਬਿਲਕੁਲ ਬਿਲਕੁਲ।
ਸੋ ਮੈਨੂੰ ਇੱਕ ਚੀਜ਼ ਮੈਂ ਰਿਅਲਾਈਜ਼ ਕੀਤੀ ਹੈ ਵੀ ਜਿਹੜਾ ਆਸਟ੍ਰੇਲੀਆ ਆ, ਇਹਦੇ ਵਿੱਚ ਆਪ ਬਣਨ ਵਾਲੇ ਬੰਦੇ ਬਹੁਤ ਨੇ, ਕਿਉਂਕਿ ਕੀ ਹੁੰਦਾ, ਜਿਵੇਂ ਕੈਨੇਡਾ, ਅਮਰੀਕਾ ਕਿਸੇ ਦਾ ਚਾਚਾ ਤਾਇਆ ਗਿਆ ਹੋਇਆ ਸੀਗਾ ਜਾਂ ਕਿਸੇ ਦੇ ਘਰ ਦੇ ਗਏ ਸੀ, ਭੈਣ ਗਈ ਸੀ, ਭਰਾ ਗਿਆ ਸੀਗਾ, ਉੱਥੇ ਉਹਨਾਂ ਕੋਲ ਜਾ ਕੇ ਰਹਿਣਾ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ। ਬੇਸ ਸੀਗਾ ਉਹਨਾਂ ਕੋਲੇ।
ਹਾਂਜੀ, ਬੇਸ ਸੀਗਾ ਤੇ ਪਰ ਇੱਥੇ ਹੈ ਨਹੀਂ ਸੀ ਜਦੋਂ ਆਪਾਂ ਆਏ ਸੀਗੇ। ਜਦੋਂ ਖਾਸ ਕਰ ਮੈਂ ਆਪਦੀ ਲੈ ਕੇ ਚੱਲਾਂ ਤਾਂ ਮੈਂ ਤਾਂ ਕਿਸੇ ਨੂੰ ਜਾਣਦਾ ਹੀ ਨਹੀਂ ਸੀ ਇੱਥੇ।
ਜੀ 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 ਜੀ।
ਤੇ ਸੋ ਆਪ ਤਿਆਰੀ ਕਰਕੇ, ਆਪ ਘਰ ਲੱਭ ਕੇ, ਆਪ ਪਹਿਲਾ ਬੈੱਡ ਲੱਭ ਕੇ ਲੈਣਾ, ਆਪ ਚੀਜ਼ਾਂ ਕਰਨੀਆਂ, ਇਹ ਨਾ ਬਹੁਤ ਔਖਾ ਪੜਾਅ ਹੁੰਦਾ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਬਾਅਦ ਚ ਸੌਖਾ ਕਰ ਦਿੰਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਉਮਰ ਦਾ ਵੀ ਉਹ ਦੌਰ,
ਉਮਰ ਦਾ ਦੌਰ ਹੁੰਦਾ ਉਹ ਚੀਜ਼, ਕਿਉਂਕਿ ਹਾਂਜੀ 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 ਹਾਂਜੀ।
ਜਵਾਨੀ 'ਚ ਬਹੁਤ ਔਖਾ ਡਿਸੀਜਨ ਬਣਾਉਣਾ।
ਸੋ ਆਸਟ੍ਰੇਲੀਆ ਤੋਂ ਬਿਨਾਂ ਸ਼ਾਇਦ ਅੱਜ ਦੀ ਡੇਟ 'ਚ ਜੋ ਵੀ ਚੱਲ ਰਿਹਾ, ਉਹਦੇ ਵਿੱਚ ਆਸਟ੍ਰੇਲੀਆ ਦੀ ਬਹੁਤ ਵੱਡੀ ਦੇਣ ਆ, Because ਕਈ ਲਾਈਫ ਦੇ ਇਹੋ ਜਿਹੇ ਡਿਸੀਜਨ ਆ ਜਿਹੜੇ ਇੱਥੋਂ ਕਰਕੇ ਸਟੈਪ ਬੈਕ ਲੈ ਲੈਂਦੇ ਹਾਂ ਹੁਣ ਆਪਾਂ, ਨਹੀਂ ਯਾਰ ਐਂ ਨਹੀਂ ਕਰਨਾ, ਨਹੀਂ ਐਂ ਨਹੀਂ ਕਰਨਾ, ਬੜੀ ਮਿਹਨਤ ਨਾਲ ਚੀਜ਼ਾਂ ਕੀਤੀਆਂ, ਨਹੀਂ ਐਂ ਨਹੀਂ ਕਰਨਾ।
ਹੂੰ ਦੇਣਾ। ਹੂੰ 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 ਹੂੰ
ਇੰਡੀਆ ਦੇ ਵਿੱਚ ਨਾ ਤਾਂ ਜੀ ਦੇਖੋ, ਟੂ ਬੀ ਓਨੈਸਟ ਹੁਣ ਕਲਚਰ ਹੋ ਰਿਹਾ, ਪਰ ਮੈਨੂੰ ਨਹੀਂ ਲੱਗਦਾ ਕੰਮ ਵੀ ਕਰ ਹੋਣਾ ਹੀ।
ਹੂੰ
ਤੇ ਹਾਂ, ਕੋਈ ਜੌਬ ਜੂਬ ਦੇਖਣੀ ਸੀ ਵੀ, ਕਿਉਂਕਿ ਘਰ ਦੇ ਸਰਕਾਰੀ ਜੌਬ ਤੇ ਸੀਗੇ ਤੇ ਸਰਕਾਰੀ ਜੌਬ ਵਾਲਿਆਂ ਦੇ ਵੱਧ ਤੋਂ ਵੱਧ ਸਰਕਾਰੀ ਜੌਬ ਹੀ ਕਰਦੇ ਹੁੰਦੇ ਆ।
ਹੂੰ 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 ਹਾਂ, ਉੱਥੇ ਆ ਜਾਂਦਾ ਸਰਕਲ 'ਚ।
ਤੇ ਸੋ it's ਆ ਜਿਹੜੀ ਆਸਟ੍ਰੇਲੀਆ ਆ, very important life I spent here, ਤੇ ਉਹਦੇ ਨਾਲ ਮੈਨੂੰ ਲਾਈਫ ਦੇ ਵਿੱਚ ਮੈਨੂੰ ਹੈਲਪ ਬਹੁਤ ਮਿਲੀ ਹੈ ਜੀ।
ਹੂੰ ਕਿੰਨੇ ਸਾਲ ਟੋਟਲ ਲਾਏ ਤੁਸੀਂ ਆਸਟ੍ਰੇਲੀਆ?
ਮੈਂ ਭਾਜੀ 2005 ਐਂਡ ਤੇ ਆਇਆ ਸੀਗਾ।
ਹੂੰ ਹੂੰ
ਸੋ ਆਬਵੀਅਸਲੀ ਮੈਂ ਹੁਣ ਵੀ ਆਸਟ੍ਰੇਲੀਅਨ ਆ, ਤੇ ਪਰ ਇਹ ਆ ਵੀ I sort of moved back in 2017 18, ਜਦੋਂ ਮੈਂ ਇੰਡੀਆ, ਹਾਂਜੀ, ਆਲਮੋਸਟ ਮੈਂ ਜ਼ਿਆਦੇ ਰਹਿਣਾ ਸ਼ੁਰੂ ਕਰਤਾ ਸੀਗਾ।
ਉਹ ਹਾਂ, ਆਸਟ੍ਰੇਲੀਆ ਨਹੀਂ ਪਤਾ। ਓਕੇ, ਜ਼ਿਆਦਾ ਰਹਿਣਾ, ਯਾਨੀ ਕਿ 10-12 ਸਾਲ ਤਾਂ ਲਗਾਤਾਰ ਸਟਰਗਲ ਦੀ ਲਾਈਫ ਇੱਥੇ ਦੇਖੀ ਹੈ ਨਾ।
ਹਾਂਜੀ, 12 ਸਾਲ ਲਾ ਲਓ, 13, ਹਾਂਜੀ, 13 14 ਸਾਲ ਮੈਂ ਦੇਖੀ ਹੈ ਜੀ ਇੱਥੇ ਪ੍ਰੋਪਰ।
ਹੂੰ ਹੂੰ ਇੱਕ ਨਾ ਸੁਪਨਾ ਹੋਰ ਵੀ ਹੁੰਦਾ ਨਾਰਮਲੀ, ਜਿਵੇਂ ਹੁਣ ਇੰਡੀਆ ਦੇ ਵਿੱਚ ਗਾਉਣ ਦਾ ਜਾਂ ਕਿਸੇ ਨੂੰ ਲਿਖਣ ਦਾ ਆ ਗਿਆ, ਤਾਂ ਉਹਨੂੰ ਇਹ ਹੁੰਦਾ ਵੀ ਯਾਰ ਮੈਂ ਜੇ ਬਾਹਰ ਜਾਵਾਂ, ਕਮਾਵਾਂ, ਕਿਉਂਕਿ ਘਰ ਦੇ ਚਾਹੇ ਜਿੰਨਾ ਮਰਜ਼ੀ ਅਫੋਰਡ ਕਰ ਸਕਦੇ ਹੋਣ, ਪਰ ਇਹਨਾਂ ਚੀਜ਼ਾਂ ਲਈ ਨਹੀਂ ਹੁੰਦੇ ਉਹਨਾਂ ਕੋਲੇ ਪੈਸੇ।
ਹਾਂਜੀ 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 ਹਾਂਜੀ।
ਤਾਂ ਤੁਸੀਂ ਉਦੋਂ ਪਹਿਲਾਂ ਹੀ ਸੋਚ ਸੀ ਵੀ ਮੈਂ ਜਾ ਕੇ ਆਸਟ੍ਰੇਲੀਆ ਗਾਉਣ ਵਾਸਤੇ ਇਸ ਲਾਈਨ 'ਚ ਜਾਊਂਗਾ, ਜਾਂ ਇਹ ਕੀ ਸਬੱਬ ਬਣਿਆ ਇੱਧਰ ਆਉਣ ਦਾ?
ਨਹੀਂ, ਅਸਲ 'ਚ ਜੀ ਆਪਾਂ ਮੈਂ ਇਹ ਜਿਹੜੀ ਚੀਜ਼ ਆ, ਇਹ ਅਸੀਂ ਇੱਕ, ਮੈਂ ਤੁਹਾਡੇ ਤੋਂ ਬਹੁਤ ਛੋਟਾ ਆ, ਮੈਂ ਤੁਹਾਨੂੰ ਦੇਖ ਦੇਖ ਵੱਡਾ ਹੋਇਆ, ਤੁਸੀਂ ਮੇਰੇ ਅੰਕਲ ਲੱਗਦੇ ਹੋ।
ਤੇ ਸਾਨੂੰ ਨਾ ਤੁਹਾਨੂੰ ਇੱਥੋਂ ਦੀ ਲਾਈਫ ਦਾ ਬਹੁਤ ਜ਼ਿਆਦਾ ਤਜਰਬਾ, ਸਾਡੇ ਤੋਂ ਵੱਧ ਤਜਰਬਾ ਆ।
ਜੀ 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 ਬਿਲਕੁਲ।
ਮੈਂ ਉੱਥੋਂ ਸੋਚ ਕੇ ਨਹੀਂ ਸੀ ਆਇਆ ਜੀ ਵੀ ਮੈਂ ਕੋਈ ਗਾਇਕ ਬਣੂੰਗਾ ਜਾਂ ਚੀਜ਼, ਕਿਉਂਕਿ ਉੱਥੋਂ ਬੰਦਾ ਸੋਚ ਕੇ ਆਉਂਦਾ ਵੀ ਬਾਹਰ ਜਾਣਾ, ਪਹਿਲਾਂ ਸੋਚਦਾ ਜਹਾਜ਼ ਚੜ੍ਹਨਾ, ਫਿਰ ਜਹਾਜ਼ ਚੜ੍ਹ ਕੇ ਵੀ ਬਾਹਰ ਜਾਣਾ, ਗੋਰੇ ਹੋਣੇ ਆ, ਉਹਨਾਂ 'ਚ ਪੜ੍ਹਨਾ।
ਜੀ ਜੀ। ਹਾਂ ਹਾਂ ਹਾਂ। ਹੂੰ ਹੂੰ
ਉਹ ਜਦੋਂ ਜਿਵੇਂ ਜਿਵੇਂ ਚੀਜ਼ਾਂ ਹੋਈ ਗਈਆਂ, ਇੱਥੇ ਵੀ ਆ ਗਏ, ਜਹਾਜ਼ ਵੀ ਚੜ੍ਹ ਗਏ, ਇੱਥੇ ਵੀ ਆ ਗਏ, ਜਦੋਂ ਕਲਾਸ 'ਚ ਦੇਖਿਆ ਸਾਰੇ ਹੀ ਅੰਬਰਸਰੀਏ ਤੇ ਡਿਆ ਡਿਆ ਹੋਵੇ ਹਨਾ,
ਹੂੰ। ਹੁੰਦਾ।
ਮੇਰੇ ਜਿੰਨੇ ਭਰਾ ਨੇ ਅੰਮ੍ਰਿਤਸਰ ਤੋਂ ਨੇ, ਜਿੰਨੇ ਵੀ ਮੇਰੇ ਨਾਲ ਪੜ੍ਹੇ ਨੇ।
ਹਾਂ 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 ਜੀ ਜੀ ਜੀ।
ਤੇ ਸੋ ਉਹ ਹੁਣ ਜਿਵੇਂ ਜਿਵੇਂ ਚੀਜ਼ਾਂ ਹੋਈ ਗਈਆਂ, ਫਿਰ ਇੱਕ ਚੀਜ਼, ਅੱਛਾ ਆਹ ਸੀ, ਅੱਛਾ ਬਾਹਰ ਆਉਣਾ ਆਹ ਸੀ, ਫਿਰ ਇੱਥੇ ਪੜ੍ਹਨਾ ਅੱਛਾ ਆਹ ਸੀ, ਫਿਰ ਇਹ ਤੋਂ ਬਾਅਦ ਚੀਜ਼ਾਂ ਉਹ ਹੁਣ ਜਿਵੇਂ ਜਿਵੇਂ ਤੁਹਾਡੇ ਨਾਲ ਸਰਕਮਸਟੈਂਸਸ, ਤੁਹਾਡੇ ਲਾਈਫ 'ਚ ਕਈ ਵਾਰੀ ਗੋਲ ਚੇਂਜ ਹੁੰਦੇ ਰਹਿੰਦੇ ਆ ਜੀ।
ਹਾਂ ਹੂੰ ਹੂੰ।
ਮੈਂ ਦੇਖਿਆ ਇਹ ਤੁਹਾਡੇ ਗੋਲ ਚੇਂਜ ਹੁੰਦੇ ਰਹਿੰਦੇ ਆ ਤੁਹਾਡੇ ਸਰਕਮਸਟੈਂਸਸ ਕਰਕੇ, ਜਿੱਦਾਂ ਦੇ ਤੁਹਾਡੇ ਸਰਕਮਸਟੈਂਸਸ ਹੋਣ।
ਬਿਲਕੁਲ ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਕਈ ਵਾਰੀ ਬਹੁਤ ਜਿਨ੍ਹਾਂ ਕੋਲੇ ਪੈਲੀਆਂ ਹੁੰਦੀਆਂ, ਬਹੁਤ ਜ਼ਿਆਦਾ ਵਧੀਆ ਘਰਾਂ 'ਚ ਬਿਲੋਂਗ ਕਰਦੇ ਹੁੰਦੇ ਆ ਜਿਹੜੇ ਬੰਦੇ, ਉਹ ਉਨੀ ਲੈਗੇਸੀ ਕ੍ਰੀਏਟ ਨਹੀਂ ਕਰ ਪਾਉਂਦੇ ਜਿੰਨੀ ਉਹਨਾਂ ਨੂੰ ਚਾਹੀਦੀ ਸੀ।
ਹੂੰ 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 ਹੂੰ। ਨਹੀਂ ਕਰ ਸਕਦੇ, ਨਹੀਂ ਕਰ ਸਕਦੇ।
ਜਾਂ ਕਈ ਵਾਰੀ ਵਿਚਾਰਿਆਂ ਦੀ ਚੀਜ਼ਾਂ ਹੋ ਜਾਂਦੀਆਂ, ਕਈ ਵਾਰੀ ਸੈੱਲ ਆਊਟ ਹੋ ਜਾਂਦੀਆਂ, ਪਰ ਉਹਨਾਂ ਦੇ ਡ੍ਰੀਮ ਕੁਛ ਹੋਰ ਹੁੰਦੇ ਆ ਪਹਿਲਾਂ, ਉਹ ਹੁਣ ਸਰਕਮਸਟੈਂਸਸ ਕਰਕੇ ਚੀਜ਼ਾਂ ਡਿਫਰੈਂਟ ਹੋ ਜਾਂਦੀਆਂ।
ਹੂੰ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਉਵੇਂ ਜੀ ਮੈਨੂੰ ਇਹ ਲੱਗਿਆ ਵੀ ਜਦੋਂ ਮੈਂ ਇੱਥੇ ਆਇਆ, ਉਦੋਂ ਤਾਂ ਪਹਿਲਾਂ ਤਾਂ ਹੁੰਦਾ ਜੀ PR, ਵੀ PR ਲੈਣੀ ਆ ਜਿਵੇਂ ਮਰਜ਼ੀ ਕਰਕੇ।
ਹੂੰ। ਜੀ ਜੀ
ਸੋ PR ਜਦੋਂ ਹੋ ਗਈ ਜੀ, ਫਿਰ ਬਾਅਦ ਚੋਂ ਓਬਵੀਅਸਲੀ ਮੈਂ ਇਨਵੋਲਵ ਸੀਗਾ ਸ਼ੋਜ਼ ਕਰਾਉਣ ਦੇ ਵਿੱਚ ਇਨਵੋਲਵ ਸੀਗਾ, ਕਈ ਸ਼ੋਅ ਇੱਥੇ ਕਰਾਏ ਵੀ ਆ।
ਜੀ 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 ਜੀ।
ਫਿਰ ਉਹ ਤੋਂ ਬਾਅਦ ਰਿਅਲਾਈਜ਼ ਹੋਇਆ ਪੈਸੇ ਤਾਂ ਸਾਰੇ ਸਿੰਗਰ ਲੈ ਜਾਂਦੇ ਆ, ਜਿਹੜੇ ਪ੍ਰਮੋਟਰ ਆ ਉਹ ਤਾਂ ਵਿਹਲੇ ਹੋ ਜਾਂਦੇ। ਸੋ ਫਿਰ ਉਹ ਤੋਂ ਬਾਅਦ ਰਿਅਲਾਈਜ਼ ਕੀਤਾ ਵੀ ਲੈਟਸ ਸਿੰਗ।
ਹਾਂ ਹਾਂਜੀ।
ਪਰ ਮੈਂ ਗਾਉਂਦਾ ਹੁੰਦਾ ਸੀ ਜੀ ਪਹਿਲਾਂ, ਮੈਂ ਪਹਿਲਾਂ ਸਕੂਲ ਟਾਈਮ ਬਹੁਤ ਗਾਇਆ ਤੇ ਕਾਲਜ ਟਾਈਮ ਵੀ ਬਹੁਤ ਗਾਇਆ।
ਜੀ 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 ਜੀ।
ਸੋ ਇਹ ਸਭ ਜਿਵੇਂ ਪਤਾ ਨਹੀਂ ਕਿਵੇਂ ਹੋਈ ਗਿਆ, ਵਾਹਿਗੁਰੂ ਦੀ ਕਿਰਪਾ ਨਾਲ।
ਸਟੈਪ ਬਾਈ ਸਟੈਪ।
ਹਾਂਜੀ, ਚੀਜ਼ਾਂ।
ਹਾਂ, ਕਈ ਵਾਰੀ ਜਦੋਂ ਤੁਸੀਂ ਮੈਨੂੰ ਲੱਗਦਾ ਵੱਡੀ ਛਾਲ ਮਾਰਦੇ ਹੋ, ਉਦੋਂ ਸ਼ਾਇਦ ਡਿੱਗਣ ਦਾ ਡਰ ਆ, ਪਰ ਤੁਸੀਂ ਸਟੈਪ ਬਾਈ ਸਟੈਪ ਗਏ, ਨਿੱਕੇ ਨਿੱਕੇ ਗੋਲ।
ਹਾਂਜੀ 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 ਯੈਸ
ਮੈਂ ਇੱਥੇ ਸਾਰੇ ਜਵਾਕਾਂ ਨੂੰ ਵੀ ਕਹਿਣਾ ਹੁੰਦਾ ਅਕਸਰ ਵੀ ਤੁਸੀਂ ਸੁਪਨੇ ਜ਼ਰੂਰ ਲਓ, ਪਰ ਛੋਟੇ ਛੋਟੇ ਕਰਕੇ, ਜਿਹੜੇ ਕਿ ਤੁਸੀਂ ਇੱਦਾਂ ਅੱਜ ਜਿਹੜੀ ਮੇਰੀ ਇਸ ਗੱਲ ਨੂੰ ਬੜੀ ਪੁਖਤਾ ਤਰੀਕੇ ਨਾਲ ਦੱਸਿਆ ਵੀ ਮੈਂ ਨਿੱਕੇ ਨਿੱਕੇ ਸੁਪਨਿਆਂ ਨੂੰ ਤੁਰਦਾ ਗਿਆ।
ਹਾਂਜੀ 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 ਹਾਂਜੀ
ਤੇ ਬਿਲਕੁਲ ਪ੍ਰਮੋਟਰਾਂ ਦੇ ਹਿੱਸੇ ਤਾਂ ਨਾ ਮੈਂ ਤਾਂ ਆਂਹਦਾ ਹੁੰਦਾ ਵੀ ਥੋੜਾ ਚਿਰ ਜਿਹੜਾ ਗਲ 'ਚ ਰੱਸੀ ਜੀ ਪਾਉਣੀ ਹੁੰਦੀ ਨਾ, ਉਹੀ ਹੁੰਦੀ ਆ, ਬਾਕੀ ਟਾਈਮ ਤਾਂ ਗਾਲਾਂ ਹੀ ਮਿਲਦੀਆਂ ਪ੍ਰਮੋਟਰ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਹੁਣ ਇਹ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਆਪ ਸਿੰਗਰ ਹਾਂ, ਸੋ ਬਈ ਮੈਂ ਨਹੀਂ ਚਾਹੁੰਦਾ ਪ੍ਰਮੋਟਰ ਮੇਰੇ ਨਾਲ ਗੁੱਸੇ ਹੋਣ ਇਸ ਚੀਜ਼ ਤੋਂ, ਬਟ ਪਹਿਲਾਂ ਦੀਆਂ ਪ੍ਰਮੋਟਰਗਿਰੀਆਂ ਤੇ ਹੁਣ ਦੀਆਂ ਪ੍ਰਮੋਟਰਗਿਰੀਆਂ 'ਚ ਬਹੁਤ ਫਰਕ ਹੈ ਜੀ।
ਹਾਂ, ਫਰਕ ਪਏਗਾ। ਹਾਂਜੀ ਹਾਂਜੀ।
ਜਦੋਂ ਅਸੀਂ ਸ਼ੋਅ ਕਰਾਉਂਦੇ ਸੀਗੇ, ਉਦੋਂ ਟੈਕਸੀ ਚਲਾ ਕੇ ਸ਼ੋਅ ਕਰਾਉਂਦੇ ਸੀ।
ਟਿਕਟ ਵੀ ਜਾ ਕੇ ਵੇਚਣੀ ਪੈਂਦੀ ਹੁੰਦੀ ਸੀ।
ਹਾਂਜੀ, ਟੈਕਸੀ ਚਲਾਉਂਦੇ ਸੀਗੇ, ਸ਼ੋਅ ਕਰਾਉਂਦੇ ਸੀਗੇ।
ਜੀ ਜੀ।
ਹੁਣ ਜਿਹੜੇ ਸ਼ੋਅ ਹੁੰਦੇ ਆ, ਉਹ ਬਹੁਤ ਜ਼ਿਆਦਾ ਸ਼ੋਅ ਸ਼ੌਂਕ ਲਈ ਹੁੰਦੇ ਆ।
ਸ਼ੌਂਕ ਲਈ ਹੁੰਦੇ ਆ।
ਜਿਨ੍ਹਾਂ ਕੋਲੇ ਠੀਕ ਆ ਆਪਦਾ ਜਗਾੜਮੈਂਟ ਹੈਗਾ, ਜਗਾੜਮੈਂਟ ਹੈਗਾ, ਉਹ ਕਹਿੰਦੇ ਯਾਰ ਠੀਕ ਆ ਸ਼ੌਂਕ ਲਈ ਕਰਾਉਣੇ ਆ।
ਹੁਣ ਹੋ ਗਿਆ ਉਹਨਾਂ ਕੋਲੇ।
ਸਾਡੇ ਲਈ ਸ਼ੌਂਕ ਨਹੀਂ ਸੀ, ਸਾਡੇ ਲਈ ਇਹ ਸੀਗਾ ਵੀ ਯਾਰ ਠੀਕ ਆ ਚਾਰ ਪੈਸੇ ਬਣਾਵਾਂਗੇ, ਪਰ ਉਹ ਕਦੇ ਬਣੇ ਹੀ ਨਹੀਂ।
ਬਣਾਵਾਂਗੇ। ਹੁਣ ਮੈਂ ਇਹਨੂੰ ਸਰਲ ਭਾਸ਼ਾ 'ਚ ਕਹਿਣਾ ਹੁੰਦਾ ਬਾਈ ਵੀ ਧੰਨ ਆ ਗਿਆ ਤੇ ਹੁਣ ਧੰਨ ਧੰਨ ਕਰਾਉਣੀ ਆ, ਹੁਣ ਇਹ ਕਨਸੈਪਟ ਆ ਗਿਆ।
ਹਾਂਜੀ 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 ਹਾਂਜੀ। ਕਬੱਡੀ ਕੱਪ ਸ਼ੋਅ ਚੀਜ਼ਾਂ ਯਾ ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ ਇਹ।
ਹਾਂਜੀ, ਚਲੋ ਮਾੜੀ ਗੱਲ ਨਹੀਂ ਹੈ, ਮੈਂ ਇਹਨੂੰ ਦਸਵੰਧ ਵੀ ਮੰਨਦਾ। ਹਾਂ, ਚਾਹੇ ਜਿਹੜੀ ਚੀਜ਼ ਕਲਚਰ 'ਚ ਹਿੱਸਾ ਪਾਉਂਦੀ ਹੈ ਸਾਡੇ ਖੇਡ 'ਚ, ਚਾਹੇ ਕਿਸੇ ਵੀ ਚੀਜ਼ 'ਚ, ਤੇ ਜੇ ਉਹ 'ਚ ਅਸੀਂ ਦਸਵੰਧ ਦੇ ਰੂਪੀ 'ਚ ਲਾ ਲੈਂਦੇ ਹਾਂ ਤਾਂ ਕੋਈ ਫਰਕ ਨਹੀਂ ਪੈਂਦਾ।
ਯੈਸ, ਹਾਂਜੀ ਹਾਂਜੀ ਹਾਂਜੀ। ਕਿੰਨੇ ਲੋਕਾਂ ਦਾ ਐਂਟਰਟੇਨ ਹੁੰਦਾ ਜੀ, ਕਿੰਨੇ ਲੋਕ ਆ ਕੇ ਖੁਸ਼ ਹੋ ਕੇ ਜਾਂਦੇ ਆ। ਉਹਦੇ 'ਚ ਦੇਖੋ ਕਿਸੇ ਦਾ, ਮੈਂ ਐਜ਼ ਏ ਸਿੰਗਰ ਜਦੋਂ ਕੋਈ ਮੈਨੂੰ ਦੇਖ ਕੇ ਖੁਸ਼ ਹੁੰਦਾ ਨਾ, ਮੈਨੂੰ ਲੱਗਦਾ ਮੇਰੇ ਮੁੱਲ ਮੁੜ ਗਿਆ ਚੀਜ਼ਾਂ।
ਬਿਲਕੁਲ
ਇਹਦੇ 'ਚ ਕੋਈ ਮੈਨੂੰ ਬੈਨੀਫਿਟ ਨਹੀਂ ਹੋ ਰਿਹਾ ਵੀ ਕੋਈ ਫਾਈਨੈਂਸ਼ੀਅਲੀ ਬੈਨੀਫਿਟ ਨਹੀਂਗਾ ਉਹਦੇ ਖੁਸ਼ ਹੋਣ ਨਾਲ, ਪਰ ਇੱਕ ਰੂਹ ਦਾ ਬੈਨੀਫਿਟ ਆ ਬਹੁਤ ਵੱਡਾ, ਜਿਹੜਾ ਕਿ ਸ਼ਾਇਦ ਉਹਦੇ ਤੋਂ ਵੀ ਬਹੁਤ ਵੱਡਾ।
ਬਿਲਕੁਲ ਬਿਲਕੁਲ ਰੂਹ ਦਾ, ਬਿਲਕੁਲ ਬਿਲਕੁਲ।
ਉਵੇਂ ਹੀ ਕਬੱਡੀ ਕੱਪ ਨੇ ਜੀ ਜਿਹੜੇ ਕਰਾਉਂਦੇ ਨੇ ਆਪਣੇ ਮੁੰਡੇ, ਮੈਂ ਧੰਨ ਸਮਝਦਾ ਉਹਨਾਂ ਨੂੰ ਵੀ ਉਹ ਪਹਿਲੀ ਗੱਲ ਤਾਂ ਇਹ ਚਲੋ ਗੇਮਾਂ 'ਚ ਜਾਂ ਕੋਈ ਵੀ ਕੱਪ ਲਾ ਲਓ, ਐਨੀ ਸਪੋਰਟਸ ਇਵੈਂਟ ਜਿਹੜਾ ਵੀ ਬੰਦਾ ਕਰਾ ਰਿਹਾ, ਉਹ ਲੋਕਾਂ ਲਈ ਕਰਾ ਰਿਹਾ ਕਿ ਉਹ ਆ ਕੇ ਐਂਟਰਟੇਨ ਹੋਣ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਠੀਕ ਆ, ਮਾੜਾ ਮੋਟਾ ਉਹਦੇ ਵਿੱਚ ਹੋਰ ਮੋਟਿਵ ਹੋਊਗਾ ਵੀ ਯਾਰ ਅਸੀਂ ਕਰਾ ਰਹੇ ਹਾਂ, ਤਾਂ ਬਣਦਾ ਵੀ ਆ, ਕ੍ਰੈਡਿਟ ਲੈਣਾ ਬਣਦਾ ਵੀ, ਐਡੀ ਹੈਡੇਕ ਵੀ ਝੱਲਣੀ ਆ, ਆਹ ਚੀਜ਼ਾਂ ਬਣਨੀਆਂ ਜਾਂ।
ਹਾਂਜੀ, ਜੀ ਜੀ ਜੀ, ਬਿਲਕੁਲ। ਉਹ ਤਾਂ ਹੁਣ 6-6 ਮਹੀਨੇ ਪਹਿਲਾਂ ਲੱਗ ਜਾਂਦੇ ਆ। ਹਾਂਜੀ ਹਾਂਜੀ
ਸੋ ਸਪੋਰਟਸ ਲਈ, ਇਹੋ ਜਿਹੀਆਂ ਚੀਜ਼ਾਂ ਲਈ I think it's something good to do something rather than ਘਰੇ ਬਹਿ ਕੇ ਗੱਲਾਂ ਕਰੀ ਜਾਣੀਆਂ।
ਜੀ। ਹਾਂ, ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਜੀ। ਮੈਂ ਤਾਂ ਕਹਿਣਾ ਹੁੰਨਾ ਵੀ ਜਦੋਂ ਤੁਸੀਂ ਕੰਮ ਕਰਕੇ ਦੇਖੋਗੇ ਨਾ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਜਿਹੜੀ 2 ਘੰਟਿਆਂ ਦੀ ਚੌਧਰ ਕਿੰਨੀ ਮਹਿੰਗੀ ਮਿਲੀ, ਐਡੀ ਸੌਖੀ ਨਹੀਂ ਮਿਲਦੀ।
ਫਿਰ ਪਤਾ ਲੱਗਦਾ। ਯਾ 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 ਯਾ, ਸਹੀ ਗੱਲ ਆ।
ਸੋ ਬਾਈ ਤੁਸੀਂ ਗਾਉਣ ਵਾਲੇ ਪਾਸੇ ਆਏ ਤੇ ਗਾਉਣ ਵਾਲੇ ਜਦੋਂ ਚੂਜ਼ ਕੀਤਾ ਗਾਣੇ, ਕਿਉਂਕਿ ਜਿਹੜਾ ਟਾਈਮ ਸੀ ਉਹ ਜਦੋਂ ਤੁਸੀਂ ਗਾਣਾ ਕੱਢਿਆ ਉਹ ਟਾਈਮ ਸੀਗਾ ਜੋਜੋ ਵਾਲਾ ਤੇ ਰੈਪ ਵਾਲਾ ਤੇ ਇੱਧਰਲੇ ਵਿੰਗੇ ਟੇਢੇ ਗੱਲਾਂ ਵਾਲਾ, ਪਰ ਤੁਸੀਂ ਬੜੇ ਸੱਭੇ ਜਿਹੇ ਗਾਣਿਆਂ ਨੂੰ ਥਾਂ ਦਿੰਦੇ ਰਹੇ, ਭਾਵੇਂ ਬੇਬੇ ਬਾਪੂ ਤੇ ਸਾਰੇ ਰਿਸ਼ਤਿਆਂ ਤੇ ਗਾਇਆ।
ਹੂੰ ਹਾਂਜੀ ਹੂੰ ਹਾਂਜੀ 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 ਹਾਂਜੀ
ਇਹ ਤੁਸੀਂ ਚੂਜ਼, ਕਈ ਵਾਰੀ ਤਾਂ ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਚਲੋ ਘਰੋਂ ਇੱਕ ਕਲਚਰ ਹੀ ਇਹੋ ਜਿਹਾ ਬਣਿਆ ਹੁੰਦਾ ਬੰਦੇ ਦੇ, ਇੱਕ ਹੁੰਦੀ ਆ ਬੰਦੇ ਦੇ ਮਨ 'ਚ ਇਹ ਹੁੰਦੀ ਆ ਵੀ ਯਾਰ ਮੈਂ ਵੱਖਰੀ ਲੀਹ ਪਾ ਕੇ ਦਿਖਾਉਣੀ ਆ।
ਹਾਂਜੀ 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 ਹਾਂਜੀ
ਇਹ ਕੀ ਸਬੱਬ ਬਣਿਆ ਤੁਸੀਂ ਇਹ ਇਦਾਂ ਦਾ ਚੂਜ਼ ਕਰਨ ਵਾਸਤੇ?
ਹਾਂਜੀ ਹਾਂਜੀ
ਕਿਉਂਕਿ ਮੇਰੇ ਕੋਲ ਇੱਥੇ ਮੈਂ ਤੁਹਾਨੂੰ ਦੱਸਦਾ ਬਹੁਤ ਸਿੰਗਰ ਆਉਂਦੇ ਆ, ਪਰ ਬਹੁਤ ਘੱਟ ਹੁੰਦਾ ਵੀ ਮੈਂ ਇੰਟਰਵਿਊ ਕਰਾਂ ਤੇ ਬੈਠਾਂ, ਕਿਉਂਕਿ ਮੇਰਾ ਦਿਲ ਹੀ ਨਹੀਂ ਕਰਦਾ।
ਹਾਂਜੀ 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 ਹਾਂਜੀ
ਤੇ ਮੈਂ ਜੇ ਤੁਸੀਂ ਵਰਗੇ ਜਾਂ ਦੋ ਚਾਰ ਗਿਣਤੀ ਦੇ ਨਾਂ ਉਹ ਆਏ ਆ ਤਾਂ ਮੈਂ ਚਾਅ ਨਾਲ ਬੈਠਾ, ਮੈਨੂੰ ਵੀ ਚਾਅ ਆਉਂਦਾ ਵੀ ਯਾਰ ਇਹ ਮੁੰਡਿਆਂ ਨੇ ਜੇ ਚੰਗਾ ਕੀਤਾ ਤਾਂ ਮੈਂ ਖੁਦ ਕਰਾਂ ਇੰਟਰਵਿਊ।
ਹਾਂਜੀ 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 ਹਾਂਜੀ। ਨਹੀਂ ਮੈਨੂੰ ਪਤਾ। ਹਾਂਜੀ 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 ਹਾਂਜੀ।
ਸੋ ਕਿਉਂ ਇਸ ਲਾਈਨ ਦੇ ਵਿੱਚ?
ਮੈਨੂੰ ਇਹ ਲੱਗਦਾ ਜੀ ਬਈ ਇੱਕ ਤਾਂ ਇੱਥੇ ਰਹਿੰਦੇ ਕਰਕੇ ਚੀਜ਼ਾਂ ਆਪਾਂ ਉਹ ਚੀਜ਼ਾਂ ਹੰਢਾਈਆਂ।
ਹੂੰ ਹੂੰ
ਅਸੀਂ ਮਾਂ ਪਿਓ ਜਾਂ ਰਿਸ਼ਤਿਆਂ ਤੋਂ ਪਾਸੇ ਰਹਿਣ ਵਾਲੇ ਬੰਦੇ ਆ, ਜਿਨ੍ਹਾਂ ਨੇ ਲਾਈਫ ਦੇ ਬਹੁਤ ਸਾਲ, 10-12 ਸਾਲ ਆਪਾਂ ਇਕੱਠੇ ਜਿਹੜੇ ਆ, ਇੱਕ ਟਾਈਮ ਹੁੰਦਾ ਜਦੋਂ ਬੰਦਾ ਇਹ ਉਹ ਟਾਈਮ ਆ ਜਿਹੜਾ ਸ਼ਾਇਦ ਤੁਹਾਡੀ ਬੌਂਡਿੰਗ ਵੀ ਬਹੁਤ ਇੱਕ ਦੂਜੇ ਨਾਲ ਵਧੀਆ ਕਰਦਾ।
ਵਿਛੋੜਾ। ਹੂੰ ਹੂੰ
ਉਹ ਟਾਈਮਾਂ ਦੇ ਵਿੱਚ ਸਾਡੇ ਜਿਹੜੇ ਮੁੰਡੇ ਨੇ ਮੇਰੇ ਵਰਗੇ, ਅਸੀਂ ਬਾਹਰ ਆ ਗਏ ਜੀ, ਤੇ ਉਹ ਜਿਹੜਾ ਟਾਈਮ ਆ ਉਹ ਤਰੱਕੀ ਲਈ ਬਾਹਰ ਬੰਦਾ ਆਉਂਦਾ ਆ।
ਹੂੰ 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 ਹੂੰ।
ਤੇ ਮੇਰਾ ਹੁਣ ਲੇਟੈਸਟ ਮੈਂ ਗਾਣਾ ਕੀਤਾ ਸੀ ਬਲੈਸਿੰਗ ਆਫ ਬੇਬੇ ਰਿਟਰਨ ਆ ਹੁਣ 2, ਉਹਦੇ ਵਿੱਚ ਮੈਂ ਸਟੋਰੀ ਦਿਖਾਈ ਆ ਜੀ ਵੀ ਮੈਂ ਇੱਕ ਮੁੰਡਾ ਆ ਜਿਹੜਾ ਤਰੱਕੀ ਲਈ ਆ ਜਾਂਦਾ ਬਾਹਰ, ਉਹ ਘਰ ਵੀ ਲੈ ਲੈਂਦਾ, ਠੀਕ ਹੈ ਜੀ, ਉਹ ਸਾਰਾ ਕੁਝ ਜੋ ਉਹਦੇ ਸੁਪਨੇ ਹੁੰਦੇ, ਕਾਰਾਂ ਖੜੀਆਂ, ਵੱਡਾ ਘਰ ਆ, ਚੀਜ਼ਾਂ ਆ, ਪਰ ਉਹ ਜਦੋਂ ਵਾਪਸ ਜਾਂਦਾ ਉਹਦੀ ਮੰਮੀ ਹੈ ਨਹੀਂ, ਠੀਕ ਹੈ ਜੀ।
ਜੀ ਜੀ ਹਾਂਜੀ ਹੂੰ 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 ਹੂੰ।
ਤੇ ਫਿਰ ਉਹਦੀ ਮੰਮੀ ਦੀ ਰੂਹ ਉਹਨੂੰ ਕਹਿੰਦੀ ਆ, ਉਹ ਮੇਰਾ ਆਪਦਾ ਹੀ ਕਨਸੈਪਟ ਆ, ਉਹ ਉੱਪਰੋਂ ਜਦੋਂ ਉਹਦੀ ਫੋਟੋ ਚੱਕਦਾ ਆਪਦੀ ਮੰਮੀ ਦੀ, ਤਾਂ ਉਹਦੀ ਮੰਮੀ ਦੀ ਰੂਹ ਉਹਨੂੰ ਕਹਿੰਦੀ ਆ ਵੀ ਪੁੱਤ ਤੇਰੀ ਹਰ ਖੁਸ਼ੀ ਨਾਲ ਖੁਸ਼ ਸੀ ਮੈਂ, ਤੂੰ ਕਿਹਾ ਮੈਂ ਬਾਹਰ ਜਾਣਾ, ਤੂੰ ਕਿਹਾ ਮੈਂ ਉੱਥੇ ਕੰਮ ਕਰਨਾ, ਤੂੰ ਕਿਹਾ ਮੈਂ ਉੱਥੇ ਘਰ ਲੈਣਾ, ਮੈਂ ਹਰ ਚੀਜ਼ 'ਚ ਖੁਸ਼ ਸੀ ਤੇਰੇ ਨਾਲ, ਪਰ ਉਹਦੇ 'ਚ ਮੈਂ ਆਪਦੀ ਖੁਸ਼ੀ ਭੁੱਲ ਗਈ ਸੀ, ਜਾਂ ਤੂੰ ਵੀ ਨਹੀਂ ਮੈਨੂੰ ਪੁੱਛਿਆ ਵੀ ਤੂੰ ਕਿਹੜੀ ਚੀਜ਼ 'ਚ ਖੁਸ਼ ਆ।
ਜੀ ਜੀ। ਬਸ ਜੀ। ਹੂੰ ਹੂੰ। ਹਾਂ, ਬਿਲਕੁਲ।
ਮੇਰੀ ਖੁਸ਼ੀ ਆ ਮਹਿਲ ਮਨਾਰੇ ਨਹੀਂ ਸੀ, ਮੇਰੀ ਖੁਸ਼ੀ ਤੇਰੇ ਨਾਲ ਟਾਈਮ ਸਪੈਂਡ ਕਰਨ 'ਚ ਸੀ, ਉਹ ਮੈਨੂੰ ਨਸੀਬ ਨਹੀਂ ਹੋਇਆ।
ਹੂੰ। ਟਾਈਮ ਸਪੈਂਡ ਕਰਨਾ ਸੀ। ਹਾਂ ਹਾਂ।
So we lost so much for this.
ਹੂੰ।
ਇਹ ਆਪਾਂ ਅੱਗੇ ਜਾ ਕੇ ਸਾਡੇ ਵਰਗੇ ਬੰਦੇ ਨੂੰ ਅੱਗੇ ਜਾ ਕੇ ਰਿਅਲਾਈਜ਼ ਹੋਣਾ,
ਸਮਾਂ ਪੈ ਕੇ। ਹੂੰ
ਸਮਾਂ ਪੈ ਕੇ। ਫਿਰ ਸ਼ਾਇਦ ਮੈਂ ਰੱਬ ਦੀ ਕਿਰਪਾ ਨਾਲ ਮੇਰੇ ਮੰਮੀ ਡੈਡੀ ਜਿਉਂਦੇ ਆ, ਮੈਂ ਹੁਣ ਟਾਈਮ ਸਪੈਂਡ ਕਰ ਰਿਹਾ ਉਹਨਾਂ ਦੇ ਨਾਲ।
ਹੂੰ। ਕਰਦੇ
ਜਿਨ੍ਹਾਂ ਕੋਲੇ ਨਹੀਂ ਹੈਗੇ ਉਹ ਰਿਅਲਾਈਜ਼ ਕਰਦੇ ਆ, ਸ਼ਾਇਦ ਮੈਂ ਫੋਨ ਤੇ ਗੱਲ ਕਰ ਲੈਂਦਾ, ਸ਼ਾਇਦ ਮੈਂ ਉਹਨਾਂ ਕੋਲੇ ਹੁੰਦਾ, ਸ਼ਾਇਦ ਮੈਂ ਚੀਜ਼ਾਂ ਦੇ ਵਿੱਚ ਇਨਵੋਲਵ ਹੁੰਦਾ, ਮੈਂ ਉਹਨਾਂ ਤੋਂ ਪੁੱਛਦਾ ਵੀ ਅੱਛਾ ਬੇਬੇ ਆਹ ਚੀਜ਼ ਚਾਹੀਦੀ ਸੀ।
ਰਿਅਲਾਈਜ਼ ਕਰਦੇ। ਹੂੰ ਹੂੰ।
ਸੋ ਮੈਂ ਇਹ ਮੈਨੂੰ ਸ਼ੁਰੂ ਤੋਂ ਰਿਹਾ, ਇਸੇ ਕਰਕੇ ਮੈਂ ਇਹ ਗਾਣੇ ਗਾਏ।
ਨਹੀਂ, ਬਹੁਤ ਬਹੁਤ ਹੀ ਖੂਬਸੂਰਤ ਗਾਣਾ ਫਿਲਮਾਇਆ ਵੀ ਬਹੁਤ ਸੋਹਣਾ ਮੈਂ ਦੇਖਿਆ।
ਸੋ ਹਾਂਜੀ ਹਾਂਜੀ ਹਾਂਜੀ
ਉਹਨਾਂ 'ਚ ਜਿਹੜਾ ਕਨਸੈਪਟ ਤੁਸੀਂ ਰੱਖਿਆ ਪਿਛਲਾ ਤੇ ਇੱਥੋਂ ਵਾਲਾ ਕੰਬੀਨੇਸ਼ਨ ਬੜਾ ਵਧੀਆ ਲੱਗਦਾ।
ਹਾਂਜੀ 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 ਹਾਂਜੀ,
ਮੈਂ ਸਾਰੇ ਗਾਣੇ ਸੁਣੇ ਆ। ਤੇ ਤੁਸੀਂ ਜਿਹੜਾ ਬਾਪੂ ਗਾਣੇ ਦੀ ਵੀ ਜੇ ਗੱਲ ਕਰੀਏ, ਉਹਦੇ 'ਚ ਵੀ ਮੈਂ ਇੱਕ ਚੀਜ਼ ਦੇਖਦਾ ਵੀ ਚੱਲ ਦੇਖੋ ਦੇਖੀ ਉਦੋਂ ਬਾਅਦ ਤਾਂ ਬਹੁਤ ਗਾਣੇ ਆਏ, ਪਰ ਜਿਹੜਾ ਤੁਸੀਂ ਗਾਣਾ ਗਾਇਆ ਸੀ ਬੜਾ ਵਧੀਆ ਕਨਸੈਪਟ ਸੀ ਵੀ ਕਈ ਵਾਰੀ ਅਸੀਂ ਉਹ ਚੀਜ਼ਾਂ ਦੇਖਦੇ ਨਹੀਂ ਵੀ ਬਾਪੂ ਦੀ ਕਿਹੜੀ ਮਿਹਨਤ ਕਰਕੇ ਅਸੀਂ ਕਿੱਥੋਂ ਤੱਕ ਪਹੁੰਚੇ ਹਾਂ।
thank you so much. ਹਾਂਜੀ ਹਾਂਜੀ, ਹੂੰ ਹੂੰ,
ਉਹ ਬੜਾ ਇੱਕ ਮੈਨੂੰ ਵਧੀਆ ਲੱਗਦਾ ਕਿਉਂਕਿ ਮੈਂ ਵੀ ਫੋਰਡ ਲਵਰ ਹਾਂ ਤੇ ਮੈਂ ਈਵਨ ਇੱਥੇ ਵੀ ਫੋਰਡ ਬਣਾ ਕੇ ਖੜਾਇਆ ਹੋਇਆ ਸਿਰਫ ਇਸ ਲਈ।
ਅੱਛਾ ਠੀਕ ਹੈ ਜੀ, ਵਾਹ, ਓਕੇ ਜੀ, ਓਕੇ।
ਹਾਂਜੀ, ਤਾਂ ਕਰਕੇ ਮੈਨੂੰ ਉਹਦੇ ਵੀ ਕੋਈ ਕੀ ਜ਼ਰੂਰ ਕਿਵੇਂ ਆਈਡੀਆ ਤੇ ਕੀ ਸੀ ਉਹ?
ਮੈਂ ਨਾ ਪਿੱਛੇ ਜੇ ਜੀ ਫਾਦਰਸ ਡੇ ਤੇ ਕੈਨੇਡਾ ਸੀ, ਮੇਰਾ I think ਮੇਰਾ ਸ਼ੋਅ ਸੀ, ਇਹ ਗੱਲ ਹੋਣੀ ਆ ਪਿਛਲੇ ਸਾਲ ਦੀ ਹੋਣੀ ਆ।
ਜੀ ਜੀ ਜੀ। ਹੂੰ ਹੂੰ।
ਤੇ ਉਹ ਹੁਣ ਓਬਵੀਅਸਲੀ ਫਾਦਰਸ ਡੇ ਤੇ ਮੇਰਾ ਗਾਣਾ ਚੱਲਦਾ ਆ ਜੀ, ਸਾਰੇ ਪਾਸੇ ਚੱਲਦਾ, ਫਿਰ ਰੀਲਾਂ ਤੇ ਆ ਜਾਂਦਾ ਕਿਉਂਕਿ ਫਾਦਰਸ ਡੇ ਲਈ ਮੇਰਾ ਗਾਣਾ ਬਣਿਆ ਹੋਇਆ ਉਹ ਆ।
ਜੀ ਜੀ ਜੀ।
ਉੱਥੇ ਜਿਹੜਾ ਭਾਜੀ ਨੇ ਆਪਣੇ ਉਹ ਇੰਟਰਵਿਊ ਕਰ ਰਹੇ ਸੀਗੇ ਮੇਰੀ, ਕਹਿੰਦੇ ਵੀ ਤੁਸੀਂ ਤਾਂ ਵੀ ਬਾਪੂ ਤੇ ਗਾਣੇ ਗਾਏ ਆ, ਤੁਸੀਂ ਤਾਂ ਫਿਰ ਆਪਦੇ ਡੈਡੀ ਨੂੰ ਬਹੁਤ ਬਈ ਡੈਡਸ ਗਾਏ, ਬਈ daddy love you this that.
ਹੂੰ ਹੂੰ ਹੂੰ
ਮੈਂ ਕਿਹਾ ਵੀ ਮੈਂ ਜ਼ਿੰਦਗੀ 'ਚ ਨਹੀਂ ਅੱਜ ਤੱਕ ਕਿਹਾ, because ਸਾਡੀਆਂ ਜਿਹੜੀਆਂ ਪਿੰਡਾਂ ਵਾਲੀਆਂ ਫੈਮਲੀਆਂ ਹੁੰਦੀਆਂ, ਕਈ ਫੈਮਲੀਆਂ ਦੀ ਗੱਲ ਕਰਦਾ, ਮੈਨੂੰ ਨਹੀਂ ਪਤਾ ਹੁਣ ਤਾਂ ਕਹਿ ਕੂ ਦਿੰਦੇ ਆ ਜਵਾਕ, ਸਾਡੇ ਤੋਂ ਤਾਂ ਕਦੇ ਹੱਗ ਹੀ ਨਹੀਂ ਹੋਇਆ।
ਹਾਂ ਹਾਂ, ਨਹੀਂ, ਇਹ ਮੋਸਟਲੀ ਹੈ। ਹੂੰ ਨਾ,
ਠੀਕ ਆ ਵੀ ਪਿਆਰ ਸ਼ਾਇਦ ਅਸੀਂ ਹੱਗ ਵਾਲਿਆਂ ਤੋਂ ਵੱਧ ਕਰਦੇ ਹਾਂ।
ਵੱਧ ਕਰਦੇ ਹਾਂ।
ਠੀਕ ਹੈ ਜੀ, ਸਾਡੇ ਤੋਂ ਤਾਂ ਕਦੇ ਡੈਡੀ ਨੂੰ ਆਪਾਂ, ਮੈਂ ਨਹੀਂ ਕਿਹਾ ਕਦੇ ਆਈ ਲਵ you dad, ਨਹੀਂ ਕਿਹਾ।
ਹਾਂ ਹਾਂ ਹਾਂ
ਹਾਂ, ਚੀਜ਼ਾਂ ਕੀਤੀਆਂ ਉਹਨਾਂ ਲਈ ਵੀ ਜਿਹੜੀਆਂ ਕਿ ਸ਼ਾਇਦ ਕਰਕੇ ਵੀ ਇਹ ਨਹੀਂ ਹੁੰਦਾ ਵੀ ਅਸੀਂ ਰਿਅਲਾਈਜ਼ ਕਰਵਾਈਏ ਉਹਨਾਂ ਨੂੰ ਕਿ ਅਸੀਂ ਕੀਤੀਆਂ।
ਹਾਂ ਹੂੰ
ਇੱਕ ਥੋੜ੍ਹੀ ਜਿਹੀ ਰਿਐਲਿਟੀ ਵਾਲੀ ਚੀਜ਼ ਹੁੰਦੀ ਆ ਬਈ ਹਾਂ, ਗਾਣੇ ਮੈਂ ਜ਼ਰੂਰ ਗਾਏ ਆ ਜੀ, ਪਰ I can not tell my dad ਕਿ ਆਈ ਲਵ you dad.
ਹੂੰ ਹੂੰ ਪਿਆਰ ਕਰਦਾ।
ਉਹਨਾਂ ਨੂੰ ਪਤਾ ਆ ਵੀ ਮੇਰਾ ਮੁੰਡਾ ਮੈਨੂੰ ਬਹੁਤ ਪਿਆਰ ਕਰਦਾ। ਫਾਰਮੈਲਟੀਆਂ ਵਾਲੀ ਚੀਜ਼ ਮੇਰੇ ਤੋਂ ਹੁੰਦੀ ਨਹੀਂ। ਹਾਂ, ਗਾਣਾ ਜਿਹੜਾ ਗਾਉਣਾ ਉਹ ਮੈਨੂੰ ਲੱਗਿਆ ਮੈਨੂੰ ਮੇਰੇ ਫਾਦਰ ਸਾਹਿਬ ਲਈ ਗਾਉਣਾ ਚਾਹੀਦਾ ਵੀ ਮੇਰੇ ਡੈਡੀ ਨੇ ਮੇਰੇ ਲਈ ਬਹੁਤ ਕੀਤਾ, ਔਰ ਦੁਨੀਆ ਦੇ ਸਾਰੇ ਡੈਡੀ ਬਹੁਤ ਕਰਦੇ ਆ, ਜਿੰਨੀ ਕੈਪੇਬਿਲਿਟੀ ਹੁੰਦੀ ਆ ਉਨੀ ਕਰਦੇ ਆ ਉਹ।
ਹੂੰ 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 ਕਰਦੇ ਆ, ਕਰਦੇ ਆ,
ਜਿੰਨੀ ਵੀ ਕਿਸੇ ਦੀ ਸਾਈਕਲ ਦੀ ਕੈਪੇਬਿਲਿਟੀ ਆ ਉਹ ਸਾਈਕਲ ਲੈ ਕੇ ਦਿੰਦਾ, ਤੇ ਜਿਹਦੀ ਕਿਸੇ ਵੀ ਤਰ੍ਹਾਂ ਦੀ ਠੀਕ ਆ, ਮੈਂ ਔਡੀ ਸ਼ਬਦ ਯੂਜ਼ ਜ਼ਰੂਰ ਕੀਤਾ, ਜੱਟ ਔਡੀਆਂ 'ਚ ਘੁੰਮਦਾ ਫਿਰੇ, ਬਟ ਉਹ ਔਡੀ ਸਾਈਕਲ ਵੀ ਹੋ ਸਕਦਾ ਇੱਕ ਬਾਪੂ ਵਾਲੇ ਫੋਰਡ ਕਰਕੇ।
ਬਿਲਕੁਲ ਦਿੰਦੇ। ਹੂੰ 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 ਕੁਛ ਵੀ ਹੋ ਸਕਦਾ।
ਹਾਂਜੀ, ਚੀਜ਼ਾਂ ਮੈਂ ਮਤਲਬ ਉਹ ਗਾਣੇ ਨੇ ਮੈਨੂੰ ਜ਼ਿੰਦਗੀ ਦਿੱਤੀ ਜੀ।
ਹਾਂ,
ਉਸ ਤੋਂ ਬਾਅਦ, ਹਾਂ, ਉਸ ਤੋਂ ਬਾਅਦ ਸ਼ਾਇਦ ਜਿਹੜੇ ਅਗਲੇ ਗਾਣੇ ਆਏ ਉਹਨਾਂ ਨੇ ਮੈਨੂੰ ਬਹੁਤ ਨਾਂ ਦਿੱਤਾ।
ਹੂੰ ਹੂੰ
ਬਲੈਸਿੰਗ ਆਫ ਬੇਬੇ, ਫਿਰ ਬਲੈਸਿੰਗ ਆਫ ਸਿਸਟਰ, ਭੈਣ ਤੇ ਗਾਇਆ ਨਹੀਂ ਸੀ ਕਿਸੇ ਨੇ, ਗਾਇਆ ਨਹੀਂ ਸੀ।
ਹੂੰ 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 ਕਿਸੇ ਨੇ ਨਹੀਂ ਗਾਇਆ ਸੀ।
ਸੋ ਉਹ ਵੀ ਜਦੋਂ ਮੇਰੇ ਕੋਲੇ ਮੈਂ ਗਾਉਣਾ ਸੀ ਆਪਦੀ ਭੈਣ ਲਈ, ਓਬਵੀਅਸਲੀ ਮੈਂ ਗਾਉਣਾ ਸੀਗਾ, ਮੇਰੀ ਭੈਣ ਆ, ਮੇਰੀ ਭੈਣ ਨੇ ਮੈਨੂੰ ਪਹਿਲੀ ਕਾਰ ਲੈ ਕੇ ਦਿੱਤੀ, ਮੈਨੂੰ ਲੱਗਿਆ ਮੈਂ ਗਾਉਣਾ ਆ।
ਹੂੰ ਵਾਹ, ਹਾਂ
ਸੋ ਇਦਾਂ ਹੀ ਮੈਂ ਭਰਾ ਤੇ ਗਾਇਆ ਜੀ।
ਹੂੰ
ਤੇ ਸੋ ਮਤਲਬ I think ਕਿ ਇਹ ਉਹ ਗਾਣੇ ਨੇ ਜੀ, ਇਹ ਜੇ ਕੱਲ੍ਹ ਨੂੰ ਮੈਂ ਮਰ ਮੁਰ ਵੀ ਗਿਆ ਤੇ ਚੇਤੇ ਕਰਨਗੇ ਲੋਕ ਵੀ ਹਾਂ ਵੀ ਗਾਏ ਸੀ।
ਨਹੀਂ, ਦੇਖੋ, ਇਹ ਜਿਹੜਾ ਨਿਵੇਕਲਾ ਕੰਮ ਹੁੰਦਾ ਨਾ, ਉਹ ਕਈ ਵਾਰੀ ਕੀ ਹੁੰਦਾ, ਤੁਸੀਂ 1000 ਗਾਣਾ ਗਾ ਕੇ ਵੀ ਉਹ ਲੈਵਲ ਨਹੀਂ ਛੂਹ ਪਾਉਂਦੇ, ਉੱਥੇ ਨਹੀਂ ਖੜ ਸਕਦੇ ਲੰਮਾ ਟਾਈਮ, ਜਿਹੜਾ ਤੁਸੀਂ ਇੱਕ ਗਾਣੇ ਨਾਲ ਜਿਹੜਾ ਤੁਸੀਂ ਸਿਰਜਤਾ, ਇੱਕ ਇਤਿਹਾਸ ਸਿਰਜਤਾ।
ਹਾਂਜੀ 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 ਯਾ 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 ਹਾਂਜੀ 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 ਹਾਂਜੀ। ਵਾਹਿਗੁਰੂ ਕਰਾਉਣ ਵਾਲਾ ਜੀ, ਬਾਬੇ ਨੇ ਚੀਜ਼ਾਂ ਕਹੀਆਂ ਵੀ ਕਰ, ਮੈਨੂੰ ਪਤਾ ਨਹੀਂ ਕਿੱਥੋਂ ਚੀਜ਼ਾਂ ਹੁੰਦੀਆਂ ਇਹ ਆਪਾਂ ਕਰਤੀਆਂ ਜੀ, ਐਂਡ ਲੋਕਾਂ ਨੇ ਐਕਸੈਪਟ ਕੀਤੀਆਂ, ਇਹ ਬਹੁਤ ਵੱਡੀ ਚੀਜ਼ ਸੀ।
ਹੂੰ ਮੈਨੂੰ ਇਸ ਚੀਜ਼ ਦਾ ਸਵਾਲ ਕਰਨਾ ਸੀ ਮੈਂ ਵੀ ਹੁਣ ਦੇਖੋ, ਜਦੋਂ ਗਾਇਕ ਦੀ ਗੱਲ ਕਰਦੇ ਆ, ਐਂਟਰਟੇਨਮੈਂਟ ਵਿੱਚ ਆ ਜਾਂਦਾ, ਠੀਕ ਆ, ਕਿਉਂਕਿ ਗਾਇਕ ਤੋਂ ਆਪਾਂ ਇਹੀ ਚੀਜ਼ਾਂ ਭਾਲਦੇ ਆ ਵੀ ਐਂਟਰਟੇਨ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਐਂਟਰਟੇਨ ਵੇਲੇ ਨੱਚਣਾ, ਗਾਉਣਾ, ਅਸਲਾ, ਦਾਰੂ, ਇਹ ਚੀਜ਼ਾਂ ਦੀ ਭਰਮਾਰ ਹੋ ਜਾਂਦੀ ਹੈ, ਨਾ ਚਾਹੁੰਦੇ ਵੀ ਹੋ ਜਾਂਦੀ ਆ।
ਹਾਂਜੀ
ਲੱਖ ਮੇਰੇ ਵਰਗਾ ਕੈਮਰੇ ਤੇ ਬਹਿ ਕੇ ਕਹੀ ਜਾਵੇ ਵੀ ਐ, ਪਰ ਕਿਹੜਾ ਨਹੀਂ ਜਿਹੜਾ ਡਾਂਸ ਨਹੀਂ ਕੀਤਾ ਹੋਊ ਜੀ, ਕਿਹੜਾ ਨਹੀਂ ਨੱਚਣਾ ਚਾਹੂ, ਕਿਹੜੇ ਨਹੀਂ ਤੇ ਮਾਰ।
ਹਾਂਜੀ ਹੂੰ ਹੂੰ
ਪਰ ਜੋ ਤੁਸੀਂ ਇੰਨਾ ਕੁ ਵਧੀਆ ਤੁਹਾਡੇ ਕੋਲ ਇੱਕ ਕਲੈਕਸ਼ਨ ਆ, ਕਿੰਨੀ ਕੁ ਲੋਕ ਸਿਫਾਰਿਸ਼ ਕਰਦੇ ਜਦੋਂ ਤੁਸੀਂ ਸਟੇਜ ਤੇ ਹੁੰਦੇ ਇਹਨਾਂ ਕਲੈਕਸ਼ਨਾਂ ਦੀ?
ਹਾਂਜੀ। ਬਹੁਤ I think ਜੀ ਮੈਨੂੰ ਸਾਦੀ ਇਸ ਚੀਜ਼ ਕਰਕੇ ਆ, ਮੈਂ ਜਿੰਨੇ ਵੀ ਵਿਆਹ ਪ੍ਰੋਗਰਾਮ ਚੀਜ਼ਾਂ ਕਰਦਾ ਆ, ਮੈਂ ਨਾ ਬੜੇ ਸ਼ੌਂਕ ਲਈ ਗਾਉਂਦਾ ਬਾਈ ਜੀ।
ਹੂੰ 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 ਹੂੰ
ਮੇਰੀ ਸਿੰਗਿੰਗ ਜਿਹੜੀ ਆ ਉਹ ਮੈਂ ਜੇ ਕਲੀਅਰ ਸ਼ਬਦਾਂ 'ਚ ਕਹਾਂ, ਮੇਰੀ ਸਿੰਗਿੰਗ ਪੈਸੇ ਲਈ ਨਹੀਂ ਹੈਗੀ।
ਹੂੰ ਹੂੰ
ਮੇਰੀ ਸਿੰਗਿੰਗ ਮੇਰੀ ਇਨਰ
ਸ਼ਾਂਤ ਪੀਸ ਲਈ ਆ।
ਪੀਸ ਲਈ ਆ। ਮੈਂ ਉਹਦੇ ਲਈ ਗਾਉਂਦਾ, ਮੈਨੂੰ ਸ਼ੌਂਕ ਆ ਗਾਉਣ ਦਾ, ਮੈਨੂੰ ਸ਼ੌਂਕ ਆ ਪਰਫਾਰਮ ਕਰਨ ਦਾ।
ਹੂੰ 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 ਹੂੰ
ਮੈਂ ਬਹੁਤ ਪੀਸਫੁਲ ਰਹਿੰਦਾ ਉਹ ਚੀਜ਼ ਦੇ ਨਾਲ, ਦਿਮਾਗ 'ਚ ਬਹੁਤ। ਹਾਂ, ਮੈਂ ਹੋਰ ਕੰਮਕਾਰ ਵੀ ਕਰਦਾ, ਸ਼ਾਇਦ ਉਸ ਚੀਜ਼ ਦੇ ਸਾਹਮਣੇ ਸਿੰਗਿੰਗ ਜਿਹੜਾ ਪੈਟਰਨ ਆ ਉਹ ਸ਼ਾਇਦ ਛੋਟਾ ਆ ਹੁਣ ਮੇਰੇ ਲਈ, ਜਿੰਨੇ ਮੈਂ ਹੋਰ ਕੰਮਾਂ 'ਚ ਇਨਵੋਲਵ ਆ, ਪਰ ਮੈਂ ਸਿੰਗਿੰਗ ਛੱਡ ਨਹੀਂ ਸਕਦਾ।
ਹੂੰ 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 ਹੂੰ
ਮੈਨੂੰ ਸਿੰਗਿੰਗ ਬਹੁਤ ਪਿਆਰ ਆ, ਜੇ ਕੋਈ ਮੈਨੂੰ, ਮੈਂ ਮਤਲਬ 2014 ਦੇ ਸ਼ੋਅ ਲਾਉਣਾ ਜੀ, ਮੇਰੀ ਇੱਕ ਵੀ ਲੜਾਈ ਨਹੀਂ ਕਿਸੇ ਸ਼ੋਅ 'ਚ, ਕਿਉਂਕਿ ਰੀਜ਼ਨ ਉਹਦਾ ਇਹ ਆ, ਜਦੋਂ ਮੈਨੂੰ ਕੋਈ ਲੜਾਈਆਂ ਹੁੰਦੀਆਂ, ਬਾਈ ਆਹ ਗਾਣਾ ਲਾ ਦੇ, ਇੱਕ ਗਾਣਾ ਹੋਰ ਲਾ, ਠੀਕ, ਓਬਵੀਅਸਲੀ ਪੈਗ ਪੁੱਗ ਲੱਗੇ ਹੁੰਦੇ ਆ, ਇੱਕ ਗਾਣਾ ਹੋਰ ਲਾ।
ਰੂਹ ਦਾ ਸਕੂਨ ਆ। ਹੂੰ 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 ਹਾਂਜੀ ਹਾਂ
ਮੈਂ ਅਗਲੇ ਨੂੰ ਕਹਿੰਦਾ ਮੈਂ ਦੋ ਲਾਉਣੇ ਬਾਈ, ਠੀਕ ਆ, ਵੀ ਆਲ ਸਿੰਗ ਟੂ।
ਹਾਂ, ਤੂੰ ਇੱਕ ਕਿਉਂ ਕਹਿਣਾ? ਹਾਂ
ਉਹ ਕਹਿੰਦਾ ਠੀਕ ਹੈ ਜੀ, ਹਾਂਜੀ ਦੋ, ਫਿਰ ਇੱਕ ਹੋਰ, ਹੋਰ ਦੋ।
ਹਾਂ
ਉਹ ਫਿਰ ਅਸਲ 'ਚ ਕਿਉਂਕਿ ਮੈਂ ਸ਼ੌਂਕ ਲਈ ਗਾਉਂਦਾ ਜੀ ਚੀਜ਼ਾਂ, ਆਪਾਂ ਕਦੇ ਇਸ ਆਰਗੂਮੈਂਟ 'ਚ ਪਏ ਨਹੀਂ ਚੀਜ਼ਾਂ 'ਚ, ਸ਼ੌਂਕ ਨਾਲ ਹੀ ਚੀਜ਼ਾਂ ਕੀਤੀਆਂ ਤੇ ਮੈਨੂੰ ਲੱਗਦਾ ਪ੍ਰਮਾਤਮਾ ਜਦੋਂ ਤੱਕ ਇਹ ਮਿਹਰ ਬਣਾਈ ਰੱਖੇ ਮੈਂ ਸ਼ੌਂਕ ਨਾਲ ਹੀ ਕਰੂੰਗਾ ਜੀ, ਨਹੀਂ ਫਿਰ ਮੈਂ ਛੱਡ ਦੂੰਗਾ।
ਹਾਂ ਜੀ ਜੀ। ਨਹੀਂ ਨਹੀਂ, ਹਾਂ ਨਹੀਂ
ਜੇ ਮੇਰਾ ਸ਼ੌਂਕ ਨਹੀਂ ਰਿਹਾ ਮੈਂ ਉਸੇ ਦਿਨ ਹੀ ਛੱਡ ਦੇਣੀ।
ਨਹੀਂ, ਬਹੁਤ ਬਹੁਤ ਵਧੀਆ ਗੱਲਾਂ ਬਾਤਾਂ ਜੀ। ਗੱਲਾਂ ਬਾਤਾਂ ਤਾਂ ਆਪਾਂ ਚਾਹੇ ਸਾਰੀ ਰਾਤ ਬੈਠੇ ਕਰੀ ਜਾਈਏ, ਇੰਨੀਆਂ ਵਧੀਆ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ
ਮੈਨੂੰ ਵੀ ਇਹ ਰੂਹ ਦਾ ਸਕੂਨ ਆ, ਮੈਂ ਗਿਣਤੀ ਦੇ ਲੋਕਾਂ ਨੂੰ ਸੁਣਦਾ, ਗਿਣਤੀ ਦੇ ਲੋਕਾਂ ਬਾਰੇ ਦੇਖਦਾ ਰਹਿੰਦਾ।
ਹਾਂਜੀ ਹਾਂਜੀ
ਕਾਰਨ ਕੀ ਆ ਵੀ ਉਹ ਵੀ ਗਿਣਤੀ ਦੇ ਹੀ ਆ।
ਹਾਂਜੀ ਹਾਂਜੀ
ਇਹ ਵੀ ਕਹਿਣਾ ਵੀ ਮੈਂ ਤਾਂ ਐ ਨਹੀਂ ਦੇਖਦਾ ਵੀ ਉਹ ਬਾਹਲੇ ਆ, ਉਹ ਹੈ ਹੀ ਗਿਣਤੀ ਦੇ, ਜਿਹੜਾ ਕੁਝ ਚੰਗਾ ਕਰ ਰਹੇ ਆ ਜਾਂ ਤੇ ਅਸੀਂ ਤਾਂ ਦੁਆ ਅਰਦਾਸ ਕਰ ਸਕਦੇ ਹਾਂ ਵੀ ਤੁਸੀਂ ਇਹ ਕਰਦੇ ਰਹੋ।
ਯੈਸ ਯੈਸ,
ਪਰ ਜਾਣ ਤੋਂ ਪਹਿਲਾਂ ਕੋਈ ਫਿਊਚਰ ਦੀ ਹੋਰ ਕੋਈ ਕੀ ਕੀ ਹੁਣ ਤੁਹਾਡੇ ਪਲਾਨ ਆ?
thank you ਜੀ। ਬਾਈ ਜੀ, ਫਿਊਚਰ ਨੂੰ ਲੈ ਕੇ ਦੇਖੋ, ਮੈਂ ਓਬਵੀਅਸਲੀ ਸਿੰਗਿੰਗ ਤਾਂ ਕਰ ਹੀ ਰਹੇ ਹਾਂ, ਚੀਜ਼ਾਂ ਕਰ ਰਹੇ ਹਾਂ। I think ਸਾਰੇ ਜਿੰਨੇ ਵੀ ਸਿੰਗਰ ਨੇ ਪੰਜਾਬੀ ਇੰਡਸਟਰੀ ਦੇ, ਉਹ ਸਾਰੇ ਮੇਰੇ ਤੋਂ ਬਹੁਤ ਜ਼ਿਆਦਾ ਸੋਹਣਾ ਗਾਉਂਦੇ ਆ ਜੀ।
ਜੀ ਜੀ।
ਸਾਰਿਆਂ 'ਚ ਬਹੁਤ ਜ਼ਿਆਦਾ ਕੈਪੇਬਿਲਿਟੀ ਆ, ਮੇਰੇ ਤੋਂ ਵੱਧ ਆ ਸਾਰਿਆਂ 'ਚ।
ਹੂੰ ਹੂੰ ਜੀ ਜੀ।
ਮੈਂ ਬਹੁਤ ਆਲਮੋਸਟ ਸਾਰੇ ਸਿੰਗਰਾਂ ਦਾ ਮੈਂ ਫੈਨ ਆ। ਜਿਹੜਾ ਬੰਦਾ ਘਰੋਂ ਨਿਕਲ ਕੇ ਗਾਉਣ ਲੱਗਿਆ, ਮੈਂ ਉਹ ਬੰਦੇ ਦਾ ਫੈਨ ਆ ਵੀ ਜਿਹਨੇ ਵੀ ਗਾਇਆ ਜਾਂ ਗਾ ਰਿਹਾ ਹੁਣ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਵੀ ਜੀ ਉਸੇ ਭੀੜ ਦਾ ਹਿੱਸਾ ਮੈਂ ਆ।
ਹੂੰ ਹੂੰ
ਮੇਰਾ ਸ਼ੌਂਕ ਆ ਗਾਉਣਾ, ਗਾਉਣੋਂ ਮੈਂ ਹਟਣਾ ਨਹੀਂ।
ਜੀ ਜੀ।
ਤੇ ਹੁਣ ਮੈਂ ਆਉਣ ਲੱਗਿਆ, ਲਾਸਟ ਗਾਣਾ ਐਲਬਮ ਦਾ ਰਿਕਾਰਡ ਕਰਕੇ ਆਇਆ ਸੀ। ਸੋ ਮੇਰੀ ਪਹਿਲੀ ਡਿਊਇਟ ਐਲਬਮ ਆ ਰਹੀ ਆ।
ਅੱਛਾ,
ਸਾਰੀਆਂ ਜਿੰਨੀਆਂ ਵੀ ਆਪਣੀਆਂ ਫੀਮੇਲ ਸਿੰਗਰਸ ਆ, ਸਾਰੀਆਂ ਨਾਲ ਗਾਣੇ ਆ ਜੀ ਮੇਰੇ ਉਹਦੇ।
ਇੱਕ ਇੱਕ ਗਾਣਾ ਸਾਰਿਆਂ ਨਾਲ।
ਹਾਂਜੀ, ਉਸ ਐਲਬਮ ਦੇ ਵਿੱਚ 8 ਸਿੰਗਰਸ ਨਾਲ ਗਾਣੇ ਆ, ਡਿਊਇਟ ਅਲੱਗ-ਅਲੱਗ ਸਿੰਗਰਸ ਦੇ ਨਾਲ।
ਹੂੰ ਹੂੰ ਹੂੰ
ਸੋ ਉਹ ਮੈਂ ਹੁਣ ਕੰਪਲੀਟ ਕਰਕੇ ਆਇਆ। ਇੱਕ ਗਾਣਾ ਮੇਰਾ ਤੇ ਬੋਹੀਮੀਆ ਦਾ ਮੈਂ ਆਪਦੇ ਪਿੰਡ ਤੇ ਗਾਇਆ, ਬੋਹੀਮੀਆ ਨੇ ਆਪਦੇ ਪਿੰਡ ਤੇ ਗਾਇਆ।
ਅੱਛਾ। ਹਾਂ, ਗੁੱਡ।
ਸੋ ਬਾਈ ਨੇ ਉਹ ਇੱਕ ਬੜਾ ਅਲੱਗ ਗਾਣਾ ਆ, ਉਹ ਲੋਕਾਂ ਨੂੰ ਬਹੁਤ ਪਸੰਦ ਆਊਗਾ।
ਹੂੰ
ਕਿਉਂਕਿ ਉਹਦੇ ਵਿੱਚ ਸਾਰੇ ਪਿੰਡ ਦੀਆਂ ਚੀਜ਼ਾਂ ਮੈਂ ਦੱਸੀਆਂ, ਬਹੁਤ ਬਹੁਤ ਮਾਡਰਨ ਤਰੀਕੇ ਨਾਲ ਦੱਸੀਆਂ ਹੋਈਆਂ।
ਓਕੇ। ਹੂੰ।
ਬੋਹੀਮੀਆ ਭਾਜੀ ਨੇ ਲਾਹੌਰ ਬਾਰੇ ਦੱਸੀਆਂ, ਕਿਉਂਕਿ ਭਾਜੀ ਬਿਲੋਂਗਸ ਟੂ ਲਾਹੌਰ।
ਅੱਛਾ, ਬੈਲਾ ਲਾਹੌਰ, ਹਾਂਜੀ।
ਤੇ ਸੋ ਅਸੀਂ ਦੋਵਾਂ ਨੇ ਆਪਦੇ ਆਪਦੇ ਪਿੰਡ ਤੇ ਗਾਇਆ।
ਵਾਹ ਜੀ,
ਉਹ ਮੇਰਾ ਨੈਕਸਟ ਰਿਲੀਜ਼ ਉਹੀ ਆ। ਉਹਦੇ ਤੋਂ ਬਾਅਦ ਮੇਰੀ ਐਲਬਮ ਆ।
ਕਿਆ ਬਾਤ। ਅੱਛਾ।
ਫਿਰ ਅਸੀਂ ਇੱਕ ਫਿਲਮ ਤੇ ਲੱਗੇ ਹੋਏ ਆ ਜੀ, ਤੇ ਫਿਲਮ ਦੀ ਸਾਡੀ ਅਨਾਉਂਸਮੈਂਟ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜਲਦੀ ਹੋ ਜੂਗੀ।
ਹੂੰ
ਉਸ ਫਿਲਮ ਕਰਕੇ ਮੈਂ ਕੋਈ ਫਿਲਮ ਨਹੀਂ ਕੀਤੀ।
ਹੂੰ ਹੂੰ ਹੂੰ
ਮੈਨੂੰ ਪਹਿਲਾਂ ਹਿੰਦੀ 'ਚ ਬ੍ਰੇਕ ਮਿਲਿਆ ਜੀ ਉਸ ਫਿਲਮ ਦਾ, ਤੇ ਉਹਦੀ ਅਨਾਉਂਸਮੈਂਟ ਮੈਨੂੰ ਲੱਗਦਾ ਵੀ ਸ਼ਾਇਦ ਅਗਲੇ ਹਫਤੇ, maybe within 15 days, sorry, ਇਸ ਮੰਥ ਦੇ ਵਿੱਚ, ਮਈ ਦੇ ਮੰਥ 'ਚ ਹੋ ਸਕਦੀ ਆ।
ਹੂੰ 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 ਹੂੰ। ਚਲੋ ਜੀ,
ਸੋ ਰਿਲਾਇੰਸ ਦਾ ਪ੍ਰੋਜੈਕਟ ਆ ਜੀ ਉਹ, ਹਿੰਦੀ ਪ੍ਰੋਜੈਕਟ ਆ।
ਓਕੇ। ਹੂੰ।
Actually we are doing a movie Australia ਤੇ ਬੇਸਡ।
ਅੱਛਾ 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 ਅੱਛਾ, ਚਲੋ।
ਹਾਂਜੀ, ਮਨਮੀਤ ਅਲੀ ਸ਼ੇਰ ਦੀ ਸਟੋਰੀ ਕਰ ਰਿਹਾ ਜੀ ਮੈਂ ਤੇ।
ਹੂੰ, ਜੀ ਜੀ ਜੀ, ਆਪਣਾ ਮਿੱਤਰ ਸੀ ਉਹ ਵੀ ਵਿਚਾਰਾ।
ਹਾਂਜੀ, ਸੋ ਉਹਦੇ ਤੇ ਨਾਲ ਮੇਰੇ ਬੜੇ ਲੈਜੈਂਡਰੀ ਐਕਟਰ ਨੇ ਹਿੰਦੀ ਦੇ, ਤੇ ਆਪਾਂ ਜੇ ਕੁਝ ਕਰ ਰਹੇ ਹਾਂ ਤਾਂ ਪੂਰੇ ਆਸਟ੍ਰੇਲੀਆ ਦੀ ਲਾਈਫ ਨੂੰ ਬਹੁਤ ਘੈਂਟ, ਇਕੱਲੇ ਪੰਜਾਬੀਆਂ ਨੂੰ ਨਹੀਂ, ਬਹੁਤ ਘੈਂਟ ਦੁਨੀਆ ਨੂੰ ਦਿਖਾਵਾਂਗੇ ਵੀ ਹਾਂ, ਆਸਟ੍ਰੇਲੀਆ ਦੇ ਵਿੱਚ ਪੰਜਾਬੀ ਕਿਵੇਂ ਰਹਿੰਦੇ ਨੇ, ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਆਈਆਂ ਆਪਣੇ ਮੁੰਡਿਆਂ ਨੂੰ, ਕਿਉਂਕਿ ਉਹ ਬਹੁਤ ਵੱਡੀ ਟ੍ਰੈਜਡੀ ਸੀਗੀ।
ਹੂੰ ਹੂੰ। ਜੀ ਜੀ ਜੀ, ਬਿਲਕੁਲ। ਹੂੰ, ਬਿਲਕੁਲ ਬਿਲਕੁਲ।
ਤੇ ਸੋ ਇਦਾਂ ਇਹ ਪ੍ਰੋਜੈਕਟ ਨੇ ਜੀ ਮੇਰੇ ਲਾਈਫ ਦੇ।
ਨਹੀਂ, ਬਹੁਤ ਵਧੀਆ ਜੀ।
ਹਾਂਜੀ,
ਤੁਸੀਂ ਜੇਕਰ ਆਸਟ੍ਰੇਲੀਆ ਦੇ ਉੱਤੇ ਕੋਈ ਪ੍ਰੋਜੈਕਟ ਕਰਨਾ ਚਾਹੁੰਦਾ ਤਾਂ ਉਹਨੂੰ ਵਾਕਈ 10 ਤੋਂ 15 ਸਾਲ ਦਾ ਤਜਰਬਾ ਹੋਣਾ ਲਾਜ਼ਮੀ ਸੀ, ਕਿਉਂਕਿ ਮੈਂ ਇੱਥੇ ਅਕਸਰ ਕਹਿਣਾ, ਬਹੁਤ ਸਾਰੇ ਰਾਈਟਰ ਆਉਂਦੇ ਆ, ਲੋਕ ਆਉਂਦੇ ਆ, 12 ਦਿਨਾਂ ਦਾ ਟੂਰ ਕਰਦੇ ਆ ਤੇ ਆਸਟ੍ਰੇਲੀਆ ਤੇ ਕਿਤਾਬ ਲਿਖ ਦਿੰਦੇ ਆ, ਤੇ ਉਹ ਨਹੀਂ ਲਿਖ ਸਕਦੇ।
ਲਾਜ਼ਮੀ ਹੈ ਯਾਰ। ਸਹੀ ਹੈ। ਹਾਂਜੀ।
ਜਿਹੜੇ ਬੰਦੇ ਨੇ ਦਹਾਕਾ ਇੱਥੇ ਗੁਜ਼ਾਰਿਆ ਉਹੀ ਦੱਸ ਸਕਦਾ।
ਯਾ ਯਾ, ਤਾਂ
ਸੋ ਨਹੀਂ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਕੱਲ ਨੂੰ ਤੁਹਾਨੂੰ ਲਾਈਵ ਸੁਣਨਾ ਵੀ ਆ, ਤੇ ਮੈਂ ਸਾਰੇ ਦਰਸ਼ਕਾਂ ਨੂੰ ਵੀ ਬੇਨਤੀ ਕਰਦਾ ਵੀ ਅਸੀਂ ਇਹ ਸ਼ੋਅ ਹੁਣੇ ਛੇਤੀ ਤੋਂ ਛੇਤੀ ਤੁਹਾਡੇ ਕੋਲੇ ਪਹੁੰਚ ਰਿਹਾ, ਤੇ ਤੁਸੀਂ ਕੱਲ ਨੂੰ ਐਡਲੇਡ ਦਾ ਜਿਹੜਾ ਮੇਲਾ ਹੋ ਰਿਹਾ, ਤੇ ਐਤਕੀ ਹੋ ਵੀ ਬੜੇ ਵਧੀਆ ਥਾਂ ਤੇ ਰਿਹਾ, ਸਿਟੀ ਦੇ ਵਿੱਚ ਆ ਬਿਲਕੁਲ, ਜਿੱਥੇ ਸਿੱਖ ਖੇਡਾਂ ਹੋਈਆਂ ਸੀ ਐਲਿਸ ਪਾਰਕ ਦੇ ਵਿੱਚ।
ਨਹੀਂ, thank you ਭਾਜੀ। ਹਾਂਜੀ।
ਤੁਸੀਂ ਆਓ, ਬਾਈ ਗਗਨ ਹੋਰੇ ਰੌਣਕਾਂ ਲਾਉਣਗੇ। ਤੇ ਆਪਾਂ ਇੱਕ ਚੀਜ਼ ਜ਼ਰੂਰ ਪੱਲੇ ਬੰਨ੍ਹ ਕੇ ਰੱਖੀਏ, ਅਸੀਂ ਅਕਸਰ ਕਹਿੰਦੇ ਆ ਵੀ ਮਾੜਾ ਗਾਉਂਦੇ ਆ, ਮਾੜਾ ਲਿਖਦੇ ਆ। ਜੇ ਕੋਈ ਚੰਗਾ ਗਾਉਂਦਾ ਜਾਂ ਚੰਗਾ ਲਿਖਦਾ ਤੇ ਚੰਗਾ ਪਰਫਾਰਮ ਕਰਦਾ, ਸਾਡੀ ਦਿਲੋਂ ਡਿਊਟੀ ਬਣ ਜਾਂਦੀ ਆ, ਫਰਜ਼ ਬਣ ਜਾਂਦਾ ਵੀ ਅਸੀਂ ਉਹਨਾਂ ਨੂੰ ਸੁਣਨ ਜ਼ਰੂਰ ਜਾਈਏ। ਸੋ ਇਹ ਤਾਂ ਹੈ ਹੀ ਆਪਣੇ ਆਸਟ੍ਰੇਲੀਅਨ ਰਹਿਣਗੇ ਹੁਣ ਤਾਂ, ਕਿਉਂਕਿ ਜਦੋਂ ਠੱਪਾ ਆਸਟ੍ਰੇਲੀਆ ਦਾ ਇਹਨਾਂ ਦੇ ਲੱਗ ਚੁੱਕਿਆ ਤੇ ਸਾਡੇ ਆਪਣੇ ਰਹਿਣਗੇ। ਸੋ ਮੈਂ ਧੰਨਵਾਦ ਬਾਈ ਨਰਿੰਦਰ ਬੈਂਸ ਹੋਰਾਂ ਦਾ ਵੀ ਕਰਨਾ ਚਾਹਾਂਗਾ, ਜਿਨ੍ਹਾਂ ਨੇ ਇਹ ਸਬੱਬ ਬਣਾਇਆ, ਸਾਨੂੰ ਇੱਥੇ ਲੈ ਕੇ ਆਏ ਗਗਨ ਬਾਈ ਹੋਰਾਂ ਨੂੰ।
ਨਹੀਂ, thank you by,
so Gagan by, good luck ਆ ਜੀ ਤੁਹਾਡੇ ਅਗਲੇ ਆਉਣ ਵਾਲੇ ਫਿਊਚਰ ਦੇ ਸਾਰੇ ਉਸ ਲਈ।
thank you, thank you so much, thank you.
ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੂੰ?
ਜ਼ਰੂਰ ਆਇਓ ਜੀ। ਮੈਂ ਤਾਂ ਐਡੀਲੇਡ ਵਾਲਿਆਂ ਨੂੰ ਆਬਵੀਅਸਲੀ ਬਾਈ ਨਾਲ ਬੈਠੇ ਆ, ਬਾਈ ਪ੍ਰੋਮਿਨੈਂਟ ਪਰਸਨੈਲਿਟੀ ਨੇ ਐਡੀਲੇਡ ਦੀ। ਸੋ ਜਿਵੇਂ ਇਹਨਾਂ ਨੇ ਦੱਸਿਆ ਹੀ ਆ ਵੀ ਤੁਸੀਂ ਜ਼ਰੂਰ ਆਇਓ ਜੀ।
ਇਹ ਸਬੱਬੀ ਮੇਲੇ ਲਿਖੇ ਹੁੰਦੇ ਆ। ਹੁਣ ਮੈਂ ਵੀ ਰੋਜ਼-ਰੋਜ਼ ਐਡੀਲੇਡ ਨਹੀਂ ਆਉਣਾ।
ਬਿਲਕੁਲ ਜੀ।
ਤੇ ਮੈਂ ਚਾਹੁੰਦਾ ਤੁਸੀਂ ਸਾਰੇ ਆਓ ਤੇ ਮੈਂ ਚਾਹੁੰਦਾ ਆਪਾਂ ਮੈਮਰੀਜ਼ ਕ੍ਰੀਏਟ ਕਰਕੇ ਜਾਈਏ ਸ਼ੋਅ ਤੋਂ, and I will make sure ਕਿ ਤੁਸੀਂ ਫਨ ਤੇ ਉਹਦੇ ਨਾਲ ਨਾਲ ਤੁਹਾਨੂੰ ਮੈਂ ਸਾਰਾ ਕੁਝ ਚੇਤੇ ਕਰਾ ਕੇ ਜਾਊਂਗਾ, ਤੁਹਾਡੀ ਪੁਰਾਣੀ ਜ਼ਿੰਦਗੀ, ਨਵੀਂ ਜ਼ਿੰਦਗੀ, ਜਿਵੇਂ ਜਿਵੇਂ ਇੱਥੇ ਲਾਈਫ ਆਪਾਂ ਜਿਉਈ ਆ ਸਾਰੇ ਜਾਣਿਆਂ ਨੇ। ਸੋ ਬਹੁਤ ਕੁਝ ਹੋਊਗਾ ਸ਼ੋਅ ਦੇ ਵਿੱਚ ਐਂਡ ਆਪਾਂ ਬਹੁਤ ਇੰਜੋਏ ਕਰਕੇ ਜਾਣਾ। ਮੈਂ ਬਹੁਤ ਇੰਜੋਏ ਕਰਨਾ ਕੱਲ੍ਹ ਨੂੰ ਸ਼ੋਅ ਤੇ, that's it.
ਬਿਲਕੁਲ ਜੀ, ਤੁਸੀਂ ਇੰਜੋਏ ਕਰਾਂਗੇ ਤਾਂ ਅਸੀਂ ਵੀ ਕਰਾਂਗੇ, ਪਰ ਮੈਂ ਉਹਦੇ ਨਹੀਂ ਹੁੰਦੇ, ਕਹਿੰਦੇ ਨਹੀਂ ਹੁੰਦੇ ਸਿੰਗਰ ਨੂੰ ਜਾਣ ਪੈਂਦਾ ਹੁੰਦਾ, ਫੋਰਡ ਦੇ ਜੇ ਦੋ ਲਾਈਨਾਂ ਫੋਰਡ ਦੀਆਂ ਤੇ ਉਹ ਜ਼ਰੂਰ ਸੁਣਾ ਦਿਓ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਜੀ। ਹੋ ਬਹੁਤ ਕਮਾਇਆ ਬਾਪੂ ਨੇ, ਮੈਨੂੰ ਸ਼ੌਂਕੀ ਵੀ ਬਣਾਇਆ ਬਾਪੂ ਨੇ। ਆਪ ਅੱਠ ਵੀ ਨਾ ਕੀਤੀਆਂ ਸੀ ਪੂਰੀਆਂ, ਮੈਨੂੰ ਕਾਲਜ ਚ ਲਾਇਆ ਬਾਪੂ ਨੇ, ਆਸਟ੍ਰੇਲੀਆ ਪੜ੍ਹਾਇਆ ਬਾਪੂ ਨੇ। ਸਾਰੀ ਜ਼ਿੰਦਗੀ ਹੀ ਫੋਰਡ ਉਹਨੇ ਹੱਕਿਆ, ਸਾਰੀ ਜ਼ਿੰਦਗੀ ਹੀ ਫੋਰਡ ਉਹਨੇ ਹੱਕਿਆ, ਨਾ ਹੀ ਥੱਕਿਆ ਉਹ ਮਰ ਮਰ ਕੇ। ਜੱਟ ਔਡੀਆਂ 'ਚ ਘੁੰਮਦਾ ਫਿਰੇ, ਉਹ ਇੱਕ ਬਾਪੂ ਵਾਲੇ ਫੋਰਡ ਕਰਕੇ। ਜੱਟ ਦੁਨੀਆ 'ਚ ਘੁੰਮਦਾ ਫਿਰੇ, ਉਹ ਇੱਕ ਬਾਪੂ ਵਾਲੇ ਫੋਰਡ ਕਰਕੇ।
ਬਹੁਤ ਬਹੁਤ ਮਿਹਰਬਾਨੀ ਗਗਨ ਬਾਈ, ਧੰਨਵਾਦ, ਤੇ ਅਗਲੇ ਤੁਹਾਡੇ ਪ੍ਰੋਜੈਕਟ ਦਾ ਇੰਤਜ਼ਾਰ ਰਹੂਗਾ।
ਨਹੀਂ, thank you ਭਾਜੀ, thank you, thank you so much ਜੀ, thank you so much,
ਸ਼ੁਕਰੀਆ ਜੀ, ਮਿਹਰਬਾਨੀ, ਦਿਓ ਇਜਾਜ਼ਤ।
thank you.